ਦੁੱਧ ਪਾਏ ਦਾ।
ਬਿਲਕੁਲ ਜੀ, ਬਿਲਕੁਲ।
ਆਪਾਂ ਪਹਿਲੇ ਜਿਵੇਂ ਡੰਗਰ ਹੀ ਸੁਥਰਾ ਲੈਂਦੇ ਰਹੇ, ਮਹਾਰਾਜ ਦੀ ਕਿਰਪਾ ਹੋਈ ਹੈ ਚਲੋ।
ਹਾਂ।
ਤੇ ਸੁਥਰਾ ਹੀ ਮਾਲ ਵੇਚਣਾ ਆਪਾਂ। ਇਹ ਚਵਾਂ ਥਣਾਂ ਦੇ ਬਿਲਕੁਲ ਮਖਿਆਲ ਹੀ ਆਉਂਦਾ, ਸ਼ਹਿਦ ਆਉਂਦਾ।
ਠੀਕ ਆ।
ਬੜੀ ਜਦੀ ਮੈਂ ਸਾਰੇ ਆਉਂਦਾ
ਉਹ ਉਹਦੀ ਗੱਲ ਖੋਣਾ ਵੀ ਉਹਦਾ ਵੀ ਕਮਾਈ ਕਰਨ ਨੂੰ ਕੋਈ ਨਹੀਂ ਗਾ, ਸਿਆਲ ਹੈਗਾ ਬਥੇਰਾ।
ਸਿਆਲ ਹੈਗਾ ਵਾ।
ਤੇ ਨੂੰ
ਸੰਧੂ ਸਾਹਿਬ, ਆਪਾਂ 60 ਨਹੀਂ ਕਰਨਾ, 62 ਨਹੀਂ ਕਰਨਾ, 55,000 ਤੇ ਉਹੀ ਹੋਊਗੀ।
ਚਲੋ।
ਉਂਗਲ ਉਂਗਲ ਏਡੀ ਮੋਟੀ ਧਾਰ।
ਹਾਂ।
ਤੇ ਬਹੁਤ ਬਾਕੀ ਢਿੱਲ ਢਾਲ ਬਹੁਤ ਜ਼ਿਆਦਾ ਵੈੜ ਦੇ ਚੰਗੀ ਆ, ਸਾਫ ਸੁਥਰੀ ਬੜੀ ਆ। ਇਹ ਤੋਂ ਚੰਗਾ ਪਸ਼ੂ ਲੈ ਕੇ ਆਇਆ ਕਰਾਂਗੇ ਆਪਾਂ ਵੀ। ਵੇਖੋ ਰੁਪਈਏ ਲਾ ਕੇ ਲਿਆਂਦੇ, ਅਗਲੇ ਨੇ ਆਪਣੇ ਕੋਲ ਰੁਪਈਏ ਲਾ ਕੇ।
ਸੂਆ ਇਸ ਵੈੜ ਨੇ ਸੂਣਾ।
ਨਸਲ ਬਰੀਡ ਵੀ ਚੰਗੀ ਆ ਬਾਕੀ ਜਿੰਨੀ ਹੈਗੀ ਆ।
ਨਸਲ ਬਰੀਡ ਤੁਹਾਡੇ ਸਾਹਮਣੇ ਆ। ਬਾਕੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ ਆਏ ਆ, ਸੰਦੀਪ ਭੁੱਲਰ ਡੇਅਰੀ ਫਾਰਮ ਤੇ। ਸੋ ਸਾਰੇ ਭਰਾਵਾਂ ਨੂੰ ਪਤਾ ਪਤਾ ਹੀ ਹੈ, ਠੀਕ ਹੈ ਜੀ, ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਸੁਰ ਸਿੰਘ ਪਿੰਡ ਜਦੋਂ ਤੁਸੀਂ ਵਿਜ਼ਿਟ ਕਰੋਗੇ, ਉੱਥੋਂ ਇੱਕ ਸੜਕ ਜਿਹੜੀ ਪਿੰਡ ਭੁੱਚਰ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਘਰ ਆ ਜਾਂਦਾ ਵੀਰ ਸੰਦੀਪ ਸਿੰਘ ਉਹਨਾਂ ਦਾ। ਬਾਈਕਾਂ ਨੇ, ਹਵੇਲੀਆਂ ਨੇ। ਸੋ ਭਿੱਖੀਵਿੰਡ ਤੋਂ ਕੋਈ 8-9 ਕਿਲੋਮੀਟਰ ਦੀ ਦੂਰੀ ਤੇ ਪਿੰਡ ਸੁਰ ਸਿੰਘ। ਇਹ 6 ਨਗ ਨੇ ਟੋਟਲ, ਜਿਨ੍ਹਾਂ ਦੇ ਵਿੱਚ 3 ਵਹਿੜਾਂ ਤੇ 3 ਹੀ ਮੱਝਾਂ ਹੋਣਗੀਆਂ। ਸੋ ਮੱਝਾਂ ਵੈਸੇ ਸਾਰੀਆਂ ਗੱਭਣ ਤੇ ਵਹਿੜਾਂ ਦੀ ਗੱਲ ਕਰੀਏ, ਦੋ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਇੱਕ ਗੱਭਣ ਤੁਹਾਨੂੰ ਯਾਰ ਸ਼ਹਿਰ ਦੇ ਵਿੱਚ ਵੱਡੀ ਵਹਿੜ ਦਿਖਾਵਾਂਗੇ। ਸੋ ਮੱਝਾਂ ਦੀ ਗੱਲ ਕਰੀਏ ਤੇ ਇੱਕ ਤੁਹਾਨੂੰ ਬੂਰੀ ਮੱਝ ਇੱਧਰ ਵੇਖਣ ਦੇ ਵਿੱਚ ਨਜ਼ਰ ਆਊਗੀ। ਤੇ ਬਾਕੀ ਜਿਵੇਂ ਜਿਵੇਂ ਆਪਾਂ ਡਿਟੇਲ ਲੈਂਦੇ ਚੱਲਾਂਗੇ, ਤੁਹਾਨੂੰ ਬਿਲਕੁਲ ਜਾਣਕਾਰੀ ਮਿਲਦੀ ਜਾਊਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਪੂਰੀ ਜਾਣਕਾਰੀ ਆ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਠੀਕ ਹੈ ਜੀ। ਸੋ ਤਰੀਕ ਅੱਜ 20 ਸਤੰਬਰ, ਸਮਾਂ ਕੋਈ ਸ਼ਾਮ ਦੇ 4 ਵਜੇ ਦਾ ਹੈ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਉਹੀ ਹੁੰਦੀ ਆ, ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਊਗਾ ਇੱਥੇ ਆਣ ਕੇ ਆਪਦੀ ਤਿੱਪ ਕੇ ਚੋ ਕੇ ਤਸੱਲੀ ਕਰ ਲਿਆ ਜੇ। ਬਾਕੀ ਮਾਲ ਤਕਰੀਬਨ 8-7 ਨਗ ਜਿਹੜੇ ਆ ਹਰ ਵਕਤ ਜਿਹੜੇ ਇਸ ਫਾਰਮ ਤੇ ਮੌਜੂਦ ਹੁੰਦੇ ਆ। ਸੋ ਚੰਗੀਆਂ ਵਧੀਆ ਚੰਗੀਆਂ ਵਹਿੜਾਂ ਅੱਗੇ ਵੀ ਆਉਂਦੀਆਂ ਰਹਿਣਗੀਆਂ, ਥੋੜਾ ਸਮਾਂ ਜਿਵੇਂ ਜਿਵੇਂ ਆ ਗਿਆ, ਠੀਕ ਆ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬੜੇ ਵਧੀਆ ਭਾਜੀ, ਠੀਕ ਠਾਕ ਆ?
ਜੀ ਆਇਆਂ ਨੂੰ ਵੀਰ ਜੀ ਮਹਾਰਾਜ ਜੀ।
ਲੈ ਵੀ ਸੰਦੀਪ ਵੀਰੇ, ਚਲੋ ਹਰੇਕ ਭਰਾ ਦੇ ਮਨ ਦੇ ਵਿੱਚ ਸੀਗਾ ਵੀ ਥੋੜਾ ਜਿਹਾ ਵਕਫਾ ਪੈ ਗਿਆ, ਪਰ ਇਹ ਵੀ ਚਲੋ ਉਹਨਾਂ ਨੂੰ ਆਪਾਂ ਨੂੰ ਜਾਣਕਾਰੀ ਦੇਣੀ ਬੜੀ ਲਾਜ਼ਮੀ ਆ। ਥੋੜਾ ਸਰੀਰ ਦੇ ਵਿੱਚ ਢਿੱਲ ਮੱਠ ਆ ਗਈ
ਸੰਧੂ ਸਾਹਿਬ, ਪਤਾ ਕਿ ਸਰੀਰ ਦੇ ਵਿੱਚ ਆ ਗਈ ਢਿੱਲ ਜੀ।
ਹਾਂਜੀ।
ਇਨਫੈਕਸ਼ਨ ਜੀ ਵਧਣ ਦੇ ਕਾਰਨ ਉਹਦਾ ਕਰਕੇ ਨਾ ਥੋੜਾ ਜਿਹਾ ਵਗਵਾ ਪੈ ਗਿਆ ਕੋਈ 10 ਤੋਂ 15 ਦਿਨ ਦਾ।
ਆ ਬਿਲਕੁਲ।
ਉਹਦਾ ਕਰਕੇ ਤਾਂ ਕੋਈ 10 ਦਿਨ ਐਡਮਿਟ ਵੀ ਰਹੇ ਆ। ਹੁਣ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਪੂਰੀ ਮਿਹਰ ਆ, ਹੁਣ ਬਿਲਕੁਲ ਸਰੀਰ ਤੰਦਰੁਸਤ ਆ।
ਆ ਬਿਲਕੁਲ। ਆ ਆ
ਹੁਣ ਦੂਜੇ ਤੀਜੇ ਦਿਨ ਆਪਾਂ ਇਸੇ ਤਰ੍ਹਾਂ ਰੈਗੂਲਰ ਵੀਡੀਓ ਪਾਇਆ ਕਰਾਂਗੇ, ਸਾਰੇ ਭੈਣ ਭਰਾਵਾਂ ਅਗਾੜੀ ਆਇਆ ਕਰਾਂਗੇ ਚੰਗੇ ਤੋਂ ਚੰਗੇ ਪਸ਼ੂ ਲੈ ਕੇ।
ਆ ਬਿਲਕੁਲ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਗੱਲਬਾਤ ਸੀ, ਠੀਕ ਹੈ ਜੀ। ਸੋ ਬਹੁਤੇ ਭਰਾ ਆਪਣੇ ਗੱਲਬਾਤ ਕਰਦੇ ਰਹਿੰਦੇ ਸੀ ਵੀ ਵੀਰ ਸੰਦੀਪ ਸਿੰਘ ਹੋਣੀ ਕਿੱਧਰ ਗਏ ਚਲੇ ਥੋੜੇ ਕੁ ਟਾਈਮ ਦੇ। ਸੋ 10 15 20 ਕੁ ਦਿਨ ਹੀ ਹੋ ਗਿਆ ਲੱਗ ਸਾਹਿਬ, ਉਹਦੇ ਕਰਕੇ ਥੋੜੀ ਢਿੱਲ ਮੱਠ ਆਉਣ ਕਰਕੇ ਵਿੱਚੋਂ ਵਕਫਾ ਪੈ ਗਿਆ।
ਬਾਕੀ ਸੰਧੂ ਸਾਹਿਬ ਹਾਲਾਤ ਤੇ ਮਹਾਰਾਜ ਦੀ ਮਿਹਰ ਨਾਲ ਮੇਲੇ ਹੋਣਾ।
ਆ ਠੀਕ ਆ,
ਅੱਜ ਤੋਂ ਬਸ ਆਪਾਂ ਦੂਜੇ ਤੀਜੇ ਦਿਨ ਤੁਸੀਂ ਨੱਪੀਓ ਕੰਮ ਤੇ ਮਹਾਰਾਜ ਦੀ ਮਿਹਰ ਚਾਹੀਦੀ ਗੁਰੂ ਰਾਮਦਾਸ ਦੀ, ਆਪਾਂ ਪਾਈ ਹੋਣੀ ਵੀਡੀਓ।
ਠੀਕ ਹੈ ਵੀਰੇ। ਸੋ ਸੰਦੀਪ ਵੀਰੇ, ਸ਼ੁਰੂਆਤ ਇਸੇ ਵੈੜ ਤੋਂ ਕਰ ਲਾ, ਆਇਰ ਸ਼ਹਿਰ ਦੀ ਵੈੜ।
ਹਾਂਜੀ ਹਾਂਜੀ। ਸੰਧੂ ਸਾਹਿਬ, ਹਰ ਸ਼ਹਿਰ ਵਹਿੜ ਆ ਗਈ, ਦੂਜਾ ਸੂਆ, ਛਿੱਗੀ ਦੰਦਾਂ ਦੀ ਅਜੇ।
ਠੀਕ ਹੈ ਜੀ। ਇਨਵਟਾ ਫੁੱਲ ਵਜਨ ਲੋਡ ਆ, ਵੱਡੇ ਕੱਦ ਕਾਠ ਦੇ ਵਿੱਚ ਆ।
ਵੱਡੀ ਵਹਿੜ ਆ ਸੰਧੂ ਸਾਹਿਬ, ਇਹ ਨਹੀਂ ਵੀ ਨਿੱਕੀ ਜੀ ਕੋਈ ਹੈਗੀ ਆ, ਢਿੱਲ ਵੇਖੋ ਕਿੰਨੀ ਆ।
ਬਿਲਕੁਲ। ਬਾਕੀ ਸੰਦੀਪ ਵੀਰੇ, ਦੁੱਧ ਵੀ ਚੰਗੇ ਨੂੰ ਹੱਥ ਫੇਰੂ ਕਰਮਾਂ ਵਾਲੀ ਨਾ।
ਸੰਧੂ ਸਾਹਿਬ, 23 ਕਿਲੋ ਦੁੱਧ ਉਹਨਾਂ ਪਹਿਲੇ ਸੂਏ ਚ ਹੋਇਆ, 23 24 ਕਿਲੋ।
23 ਕਿਲੋ।
ਹਾਂਜੀ, ਜਿਹੜੇ ਫਾਰਮ ਤੋਂ ਲਈਏ।
ਲਓ ਵੀ 23 24 ਕਿਲੋ ਦੀ ਮਿਲਕ ਕਪੈਸਿਟੀ ਰਹੀ ਆ ਪਹਿਲੇ ਸੂਏ ਪਲੂਣ ਦੀ, ਦੂਜਾ ਸੂਆ ਇਸ ਵੈੜ ਨੇ ਸੂਣਾ। ਬਾਕੀ ਥਣ ਥੱਪਾ ਬਹੁਤ ਵਧੀਆ, ਠੀਕ ਆ ਜੀ, ਗੁੱਲ ਗੱਲ ਬਹੁਤ ਜ਼ਿਆਦਾ ਕਾਇਮ।
ਬਾਕੀ ਲੇਵਾ ਸੰਧੂ ਸਾਹਿਬ ਬੜਾ ਨਿੱਗਰ ਆ, ਜਿੰਨੀ ਆ ਢਿੱਲ ਆ ਸਾਰੀ ਪਿੱਛੇ ਹੀ ਜਾਣੀ ਇਹਦੀ ਕਰਮ ਵਾਲੀ ਦੀ।
ਹਾਂ, ਅਜੇ ਦਿਨ ਲੈਂਦੀ ਆ ਹਨਾ।
ਅਜੇ ਸੰਧੂ ਸਾਹਿਬ ਹਫਤਾ ਲੈ ਜਾਊਗੀ ਮੇਰੇ ਹਿਸਾਬ ਨਾਲ, ਅਜੇ ਸ਼ਹਿਦ ਹੀ ਆਉਂਦਾ, ਬਿਲਕੁਲ ਖਿਆਲ ਆਉਂਦਾ।
ਬਿਲਕੁਲ ਜੀ। ਲਓ ਵੀ ਦਿਨ ਹਜੇ ਕਿਸਾਨ ਵੀਰੋ ਚੰਗੇ ਕੱਢ ਜੂਗੀ, ਕੋਈ 8-7 ਦਿਨ ਹਜੇ ਬੰਨੇ ਆ।
ਬਾਕੀ ਪ੍ਰਿੰਟ ਬਹੁਤ ਜ਼ਿਆਦਾ ਵਧੀਆ ਸੰਧੂ ਸਾਹਿਬ।
ਠੀਕ ਆ, ਤੇ ਖੋਲ ਕੇ ਫਿਰ ਸੰਦੀਪ ਇੱਕ ਵਾਰੀ ਤੋੜ ਕੇ ਜ਼ਰੂਰ ਦਿਖਾਈਏ।
ਲਓ ਵੀਰ ਜੀ,
ਲਓ ਵੀ ਓਨੀ ਗਾਂ ਤੇ ਓਨਾ ਹੀ ਪਛਾਣ ਲੇਵਾ ਬਣਾ ਕੇ ਤਿਆਰ ਕਰੀ ਜਾਂਦੀ ਆ।
ਸੰਧੂ ਸਾਹਿਬ ਪਿੱਛੇ ਦੀ ਥਣਾਂ ਦੀ ਫੁੱਲ ਗਰੰਟੀ ਹੋਊਗੀ, ਜਿਹੜਾ ਮਰਜ਼ੀ ਵੀਰ ਸੌਦਾ ਕਰ ਲੈ, 10,000 ਸਾਈ ਪਾ ਦੇ, ਅਗਲੇ ਦੇ ਘਰ ਲਾਹ ਕੇ ਤਸੱਲੀ ਕਰਾ ਕੇ ਫੇਰ ਰੁਪਈਏ ਲੈ ਕੇ ਆਵਾਂਗੇ ਆਪਾਂ, ਉਹੀ ਗੱਲ ਕੋਈ ਨਹੀਂ।
ਠੀਕ ਹੈ ਜੀ। ਲਓ ਜੀ ਕਰੋ ਚੈੱਕ। ਸੋ ਬਾਕੀ ਕੋਈ ਵੀ ਆਪਣਾ ਫਾਰਮਰ ਭਰਾ, ਠੀਕ ਆ ਜੀ, ਸੌਦਾ ਕਰਦਾ, ਫੋਨ ਲਾਉਂਦਾ ਤੇ ਇੱਕ ਆਈਡੀਆ ਲਾ ਕੇ ਤੁਸੀਂ ਸੌਦਾ ਕਰਿਓ। ਕੱਦ ਵੱਡਾ, ਚਗਾਠਾ ਚਗੂਠਾ ਪਿੱਠ ਪੂਰਾ ਬਹੁਤ ਸੋਹਣਾ ਚੌੜਾ।
ਬਹੁਤ ਵੱਡੀ ਵੈੜ ਆ ਸੰਧੂ ਸਾਹਿਬ ਦੀ,
ਸੋ ਬਾਕੀ 20 ਬਾਹਰ ਖੁੱਲੇ ਡੁੱਲੇ ਦੁੱਧ ਤੇ ਚੱਲੂ ਇਸ ਵਾਰ ਵੀ। ਹੁਣ ਦੂਜਾ ਸੂਆ ਇਸ ਵਾਰ ਨੇ ਸੂਣਾ।
ਨਸਲ ਬਰੀਡ ਵੀ ਚੰਗੀ ਹੈ, ਬਾਕੀ ਜਿੰਨੀ ਹੈਗੀ ਵੇਖੋ ਫੇਸ ਕੁਆਲਿਟੀ ਬਹੁਤ ਜ਼ਿਆਦੀ ਆ।
ਆ ਨਸਲ ਬਰੀਡ ਤੁਹਾਡੇ ਸਾਹਮਣੇ ਆ। ਬਾਕੀ ਆਹ ਫੇਸ ਕੁਆਲਿਟੀ ਆ, ਕੰਨ ਬਿਲਕੁਲ ਛੋਟਾ, ਹਾਈਟ ਕੱਦ ਤੁਹਾਨੂੰ ਆਪਾਂ ਮੈਂਸ਼ਨ ਕਰ ਹੀ ਦਿੱਤਾ, ਲਾਲ ਤੇ ਬਿਲਕੁਲ ਚਿੱਟੀ, ਠੀਕ ਆ ਜੀ, ਵਿੱਚ ਰੈੱਡ ਜਿਹੜੇ ਡਾਬਾ ਜਿਵੇਂ ਹਰ ਸਿਰ ਦੇ ਅਸਲੀ ਜਿਹੜਾ ਰੰਗ ਆਪਾਂ ਕਲਰ ਦੇਖਦੇ ਆ।
ਕਰ ਦਈਏ ਲੰਮੀਆਂ ਨੂੰ ਜੀ ਇੱਕ ਵਾਰੀ।
ਆ ਤੋੜ ਦੋ ਜੀ, ਤੋੜ ਦੋ। ਸੋ ਦੇਣ ਹੀ ਦੇਣਾ ਕਰਮ ਵਾਲੀ, ਠੀਕ ਹੈ ਜੀ, ਜਿਹੜੀ ਕੋਈ 8-7 ਦਿਨ ਹਜੇ ਕੱਢਦੀ ਆ।
ਸੰਧੂ ਸਾਹਿਬ ਸ਼ੱਕ ਹੀ ਕੋਈ ਨਹੀਂਗਾ, ਬਾਕੀ ਚੰਗੇ ਤੋਂ ਚੰਗਾ ਪਸ਼ੂ ਲੈ ਕੇ ਆਇਆ ਕਰਾਂਗੇ ਆਪਾਂ ਵੀ। ਵੇਖੋ ਰੁਪਈਏ ਲਾ ਕੇ ਲਿਆਂਦੇ, ਅਗਲੇ ਨੇ ਆਪਣੇ ਤੋਂ ਰੁਪਈਏ ਲਾ ਕੇ ਖੜਨੇ ਆ।
ਬਿਲਕੁਲ ਬਿਲਕੁਲ ਬਿਲਕੁਲ
ਤੇ ਬਹੁਤ ਜ਼ਿਆਦਾ ਚੰਗੀ ਵੱਛੀ ਹੈ ਬਾਕੀ ਜਿੰਨੀ ਹੈਗੀ ਆ।
ਠੀਕ ਹੈ ਜੀ।
ਤੇ ਬਾਕੀ ਜਿਹੜਾ ਵੀਰ ਭਰਾ ਖੜੂਗਾ ਯਾਦ ਹੀ ਕਰੂਗਾ, ਗੁਰੂ ਰਾਮਦਾਸ ਮਿਹਰ ਕਰੇ। ਹੈ ਵੀ ਸੰਧੂ ਸਾਹਿਬ ਵੱਡੀ, ਕੋਈ ਛੋਟੀ ਨਹੀਂ, ਪਲੀ ਜੰਮੀ ਬਹੁਤ ਆ।
ਚੰਗਾ ਸੋਹਣਾ ਸਟਰਕਚਰ ਆ ਵੈੜ ਦੋਸਤੋ, ਸੋਹਣੇ ਸਟਰਕਚਰ ਦੇ ਵਿੱਚ ਆ, ਲੰਬਾਈ ਲੰਬੂਈ ਸਪੈਸ਼ਲ ਆ, ਕੱਦ ਹਾਈਟ ਪਹਿਲਾਂ ਵੀ ਜ਼ਿਕਰ ਕੀਤਾ ਬਹੁਤ ਵਧੀਆ।
ਹਾਂਜੀ,
ਤੇ ਬਾਕੀ ਥੱਲਿਓਂ ਕਰਮਾਂ ਵਾਲੀ ਵੇਖੋ ਤੁਸੀਂ ਬਣਦੀ ਕੀ ਜਾ ਰਹੀ ਹੈ, ਦਿਨੋਂ ਦਿਨ ਇਹਨੇ ਅੱਜ ਹੋਰ ਤੇ ਕੱਲ ਹੋਰ ਤੇ ਪਰਸੋਂ ਹੋਰ ਗੱਲਬਾਤ ਬਣ ਜਾਣੀ ਆ।
ਲੇਵਾ ਇਹ ਨਿੱਗਰ ਸੰਧੂ ਸਾਹਿਬ।
8-7 ਦਿਨਾਂ ਦੇ ਵਿੱਚ ਚੰਗੀ ਚੋਖੀ ਬਣ ਕੇ ਤਿਆਰ ਹੋਊਗੀ ਥੱਲਿਓਂ। ਬਾਕੀ ਸੰਦੀਪ ਸਿੰਘ ਤਿੱਪਣ ਤੋਂ ਪਣੈਣ ਵਰੀ ਹੈ ਪੂਰੀ ਤਸੱਲੀ ਵਾਲੀ।
ਸੰਧੂ ਸਾਹਿਬ ਮੋਘਿਆਂ ਨੂੰ ਭਰਾ ਕੇ ਲਈਏ, 2 ਕਿਲੋ ਭਾਵੇਂ ਕੋਈ ਭਰਾ ਲੇ, ਮੈਂ ਨਾ 10,000 ਮੈਨੂੰ ਸਾਈ ਪਾ ਦੇ, ਅਗਲੇ ਦੇ ਘਰ ਗਾਂ ਲੈ ਜਾਊ, ਅਗਲਾ ਲੈਣ ਲਾ ਕੇ ਤਸੱਲੀ ਕਰਕੇ ਚਵਾਂ ਥਣਾਂ ਦੀ।
ਆਹ ਆਹ
ਜੇ ਕੋਈ ਪਿੱਛੇ ਦੇ ਭਾਰ ਪਵੇ ਤਾਂ ਮੈਨੂੰ ਨਾ ਫੋਨ ਕਰਨ, ਤੁਹਾਨੂੰ ਕਰਨ, ਮੈਂ ਉਸੇ ਦੇ ਖਾਤੇ 'ਚ ਪੈਸੇ ਪਾਉਂ ਅਗਲੇ ਦੇ।
ਆਹ ਠੀਕ ਆ ਜੀ,
ਸੰਧੂ ਸਾਹਿਬ ਤਸੱਲੀ ਕਰਕੇ ਮਾਲ ਲੈਣਾ, ਤਸੱਲੀ ਕਰਕੇ ਨਾ ਆਪਾਂ ਪਾਟਾ ਨੋਟ ਦਿੱਤਾ ਤੇ ਨਾ ਆਪਾਂ ਲੈਣਾ ਹੀ ਆ।
ਬਸ ਜੀ ਬਸ,
ਤੇ ਬਾਕੀ ਢਿੱਲ ਢਾਲ ਬਹੁਤ ਜ਼ਿਆਦਾ ਵੈੜ ਦੇ ਚੰਗੀ ਆ, ਸਾਫ ਸੁਥਰੀ ਬੜੀ ਆ, ਠੰਡੀ ਧੀਰੀ ਬਹੁਤ ਜ਼ਿਆਦੀ ਆ, ਜਿੰਨੀ ਹੈਗੀ ਆ ਸਲਾਗਿਆ ਆ।
ਨਹੀਂ ਬਹੁਤ ਚੰਗੀ ਵੈੜ ਆ।
ਵੇਖੋ ਕਿੰਨੀ ਠੰਡੀ ਧੀਰੀ ਆ। ਆ ਮਾੜੇ ਜਿਹੀ ਭਰੂਣ ਵੀ ਹੈਗੀ ਇੱਕ ਬੰਨੇ, ਹੁਣ ਭਲਾ ਭਲਾ ਵੱਛੀ ਨੇ ਆਉਣਾ ਹੀ ਆਉਣਾ ਵਾ।
ਲਓ ਜੀ ਕਰੋ ਚੈੱਕ। ਹਾਂ, ਆਉਣਾ ਹੀ ਆਉਣਾ ਭਲਾ ਭਲਾ।
ਬਾਕੀ ਸਾਫ ਸੁਥਰੀ ਬਹੁਤ ਜ਼ਿਆਦੀ ਆ,
ਬਾਕੀ ਨਾੜਾ ਨੂੜਾ ਵੇਨਸ ਵੂਨਸ ਦੋਵੇਂ ਪਾਸੇ ਚੱਡੇ ਦੇ ਬਹੁਤ ਜ਼ਿਆਦੀਆਂ, ਠੀਕ ਆ ਜੀ।
ਬਹੁਤ ਜ਼ਿਆਦੀਆਂ ਸੰਧੂ ਸਾਹਿਬ, ਥਣ ਬੜਾ ਚੰਗਾ ਲੱਗਾ।
ਸੋ ਇੱਕ ਮੈਪ ਇੱਕ ਨਕਸ਼ੇ ਵਾਂਗੂ ਜਿਹੜੀਆਂ ਤੁਸੀਂ ਵੇਖੋਗੇ ਵੇਨਸ ਵੂਨਸ ਆ।
ਹਾਂਜੀ
ਲੈ ਵੀ ਸੰਦੀਪ, ਦੇਣ ਲੈਣ ਤੇ ਗੱਲ ਮੁੱਕਣੀ ਆ ਜੇ ਮੁੱਲ ਦੀ ਕਰਦੇ ਆ।
ਸੰਧੂ ਸਾਹਿਬ, ਚਲੋ ਜਿਹੋ ਜਿਹੀ ਰੁੱਤ ਆ ਗਈ ਹੁਣ ਗਾੜੀ, ਇਹੋ ਜਿਹੀ ਵੈੜ ਚਲੋ ਇੱਕ 10 ਨੂੰ ਵੀ ਆਪਾਂ ਵੇਚਣੀਆਂ ਵਾ, ਲੱਖ ਨੂੰ ਵੀ ਵੇਚਣੀਆਂ ਵਾ, 90,000 ਦੀ ਵੱਛੀ ਦੇ ਦਈਏ।
ਆ ਆ ਆ 90 ਦੀ।
ਹਾਂਜੀ,
90 ਲੱਖ ਦੇ ਚੱਕਰਾਂ 'ਚ ਨਾ ਪਈਏ, ਜਾਇਜ਼ ਕਰਕੇ ਦੇ ਦਈਏ।
85,000 ਦੀ ਦੇ ਦਈਏ ਜੀ।
85,000 ਦੀ ਦੇ ਦੇ।
ਹਾਂਜੀ।
ਬਾਕੀ ਕੋਈ ਵੀ ਚਲੋ ਥੋੜਾ ਜਿਹਾ ਵਕਫਾ ਪੈ ਗਿਆ, ਚਲੋ ਉਧਰ ਵੀ ਭੈਣ ਭਰਾ ਆਪਣੇ ਨਾਲ ਹਮੇਸ਼ਾ ਜੁੜੇ ਆ, ਚਲੋ ਕੋਈ ਹੁੰਦਾ ਵਿੱਚੋਂ ਮਾਨਤਾਨ ਕਰਕੇ ਐਂਡ ਤੋਂ ਐਂਡ ਝੋਕ ਕਰ।
5000 ਹੋਰ ਡਾ ਦਿਓ ਸੰਧੂ ਸਾਹਿਬ, 80,000 ਦੀ ਪੂਰੇ ਦੀ ਵੱਛੀ ਦੇਵਾਂਗੇ।
ਠੀਕ ਆ ਜੀ।
ਅਗਲੇ ਦੇ ਜਾਵੇ ਘਰੇ ਤਸੱਲੀ ਕਰਾ ਕੇ ਚਵਾਂ ਥਣਾਂ ਦੀ ਤਪਾ ਕੇ ਫੇਰ ਰੁਪਈਏ ਲੈ ਕੇ ਆਵਾਂਗੇ।
ਠੀਕ ਆ।
ਬਾਕੀ ਜੇ ਕੋਈ ਨਿੱਕੀ ਹੋਏ ਵੀਰ ਵੈੜ ਤਾਂ ਵੀ ਅਗਲਾ ਆਪਾਂ ਨੂੰ ਉਸੇ ਗੱਡੀ ਦੇ ਮੋੜ ਤੇ ਕਿਰਾਇਆ ਵੀ ਆਪਾਂ ਦੇਵਾਂਗੇ।
ਲਓ ਜੀ, 80,000 ਦੀ ਅੱਜ ਫਾਈਨਲੀ ਜਿਹੜੀ ਤੁਹਾਨੂੰ ਮਿਲ ਜੂਗੀ, 80,000 ਦੀ ਵੈੜ ਮਿਲੂਗੀ।
ਜੈਸ ਨੋ ਜਾਂ ਸੰਧੂ ਸਾਹਿਬ।
ਬਾਕੀ ਸਾਰੇ ਕੰਨੀਆਂ ਚੌਂ ਕੰਨੀਆਂ ਤੋਂ ਮੇਰਾ ਭਰਾ ਕੋਈ ਤਸੱਲੀ ਨਾਲ ਵੀਡੀਓ ਵੇਖਿਆ ਜੇ।
ਵੱਡੀ ਵੈੜ ਆ ਸੰਧੂ ਸਾਹਿਬ, ਕੋਈ ਛੋਟੀ ਵੱਛੀ ਨਹੀਂ ਗੀ।
ਬਹੁਤ ਵਧੀਆ। ਇੱਧਰ ਸੈਕਿੰਡ ਨੰਬਰ ਤੇ ਇੱਧਰ ਸੰਦੀਪ ਸਿੰਘ ਇੱਕ ਆਹ ਵੈੜ ਆ ਗਈ ਆਪਣੇ ਕੋਲ।
ਇਹ ਆ ਗਈ ਸੰਧੂ ਸਾਹਿਬ, ਇਹਦੇ ਮਗਰ ਵੱਛੀ ਏ।
ਹਾਂਜੀ।
ਇਹ ਅੱਜ ਹੀ ਸਵੇਰੇ ਸੂਈ ਆ, ਅਜੇ ਭਲਾ ਭੁਲਾ ਨੇ ਗਿਆ।
ਹਾਂ
ਚਲੋ ਇਹਨੇ ਨਾਰਮਲ ਹੀ ਪਿਛਲੇ ਸੂਏ ਆਪਾਂ ਹੀ ਵੇਚੀ ਆਪਦੇ ਸੱਜਣਾ ਨੂੰ 18 ਕਿਲੋ ਦੁੱਧ ਚਵਾਇਆ ਇਹਨੇ।
ਹਾਂ, ਠੀਕ ਆ,
ਆਪਾਂ ਕਿਸੇ ਨੂੰ ਕਹਿ ਦਈਏ 25 ਚਵਾਇਆ, ਕਿਸੇ ਨੂੰ ਕਹਿ ਦਈਏ 20, 18 20 18 20 ਤੇ ਖੇਡੂਗੀ ਇਹ ਕਰਮਾਂ ਵਾਲੀ।
ਠੀਕ ਆ। ਤੇ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹ ਸੰਧੂ ਸਾਹਿਬ ਅਰੇ ਰਾਤ ਦੀ ਸੂਈ ਏ।
ਰਾਤੀ ਸੂਈ ਏ, ਮਗਰ ਵੱਛੀ ਆ, ਠੀਕ ਆ ਜੀ।
ਹਾਂ, ਸਾਰੀ ਸਾਰੀ ਸਾਫ ਹੀ ਕੀਤੀ ਸਵੇਰੇ, ਵੱਛੀ ਨੂੰ ਜਨਮ ਦਿੱਤਾ ਵੱਛੀ।
ਬਿਲਕੁਲ। ਸੋ ਮਗਰ ਵੀ ਵੱਛੀ ਏ। ਬਾਕੀ ਇਹ ਵੈੜ ਦੋਸਤੋ ਹੁਣ ਇਸ ਵਕਤ ਬੌਲੇ 'ਚ ਚੱਲਣ ਡਈ ਹੈ, ਠੀਕ ਆ।
ਐ ਬੰਨੇ ਆਵੇ ਭਰੂਣ ਜੇ ਮੜੀ ਆ, ਪੋਲੀ ਭਰੂਣ ਆ, ਕੋਈ ਚੱਕਰ ਨਹੀਂ ਹੋਇਆ।
ਇੱਕ ਬਾਣੀ ਵਾਲੇ ਪਾਸੇ,
ਆ ਕਬਹਿਣੀ ਵਾਲੇ ਪਾਸੇ ਉਹ ਵੀ ਆਪਣੇ ਨਾਲ ਸੌਦਾ ਜਿਹੜਾ ਮਰਜ਼ੀ ਵੀਰ ਕਰ ਲੈ, ਜਦੋਂ ਭਰ ਲੈ ਕੋਈ ਫੇਰ ਆਪਣੇ ਨਾਲ ਮੰਗਾ ਲੇ।
ਠੀਕ ਆ ਬਈ, ਠੀਕ ਆ।
ਆਵੇ ਆ ਮੜੀ ਭਰਿਆ, ਬਾਕੀ ਚੋਣ ਚਵਾ ਬਹੁਤ ਚੰਗਾ।
ਲਓ ਵੀ ਠੀਕ ਆ ਜੀ, ਇੱਕ ਬਹਿਣੀ ਵਾਲੇ ਪਾਸੇ ਜਿਹੜੀ ਭਲੂਣ ਜਿਹੜੀ ਭਲ ਤੁਹਾਨੂੰ ਨਜ਼ਰ ਆ ਰਹੀ ਹੈ, ਠੀਕ ਆ ਜੀ। ਤੇ ਸੂਈ ਬਿਲਕੁਲ ਸੱਜਰ ਤਾਜੀ, ਇਸ ਕਰਕੇ ਥੋੜੀ ਭਲ ਭੁਲ ਚੱਕ ਜਾਊਗੀ ਦਿਹਾੜੀ ਲੱਗ ਤੱਕ।
ਹਾਂਜੀ ਹਾਂਜੀ
ਸਾਹੀਵਾਲ ਕ੍ਰਾਸ ਬਰੀਡ ਦੇ ਵਿੱਚ ਆ, ਕੋਈ ਤੀਜਾ ਸੂਆ ਮੰਨ ਕੇ ਬੇਸ਼ੱਕ ਸੌਦਾ ਕਰੇ।
ਹਾਂਜੀ ਹਾਂਜੀ ਸੰਧੂ ਸਾਹਿਬ, ਚਲੋ ਆਪਾਂ ਇਹ ਨਹੀਂ ਆਂਦੇ ਦੂਜਾ ਤੀਜਾ ਸੂਬਾ ਯਾਰ ਯਾਰ ਕੀ।
ਹਾਂ ਬਿਲਕੁਲ। ਬਾਕੀ ਸੰਦੀਪ ਚਵਾਈ ਚਵੂਈ ਚੰਗੀ ਨਿਕਲੀ ਆ।
ਬਾਕੀ ਇੱਕ ਨੰਬਰ ਚੋਣ ਸੰਧੂ ਸਾਹਿਬ, ਥਣਾਂ ਨੂੰ ਹੱਥ ਨਾ ਲਾਵੇ ਕੋਈ।
ਠੀਕ ਆ ਬਈ,
ਜਿਹੜੀ ਵੀਡੀਓ ਦੀ ਗੱਲ ਕਵਾਂਗੇ ਉਹੀ ਹੋਊਗੀ।
ਚਲੋ।
ਉਂਗਲ ਉਂਗਲ ਏਡੀ ਮੋਟੀ ਧਾਰ ਤੇ ਬਹੁਤ ਜ਼ਿਆਦਾ ਪੋਲੀ ਸੰਧੂ ਸਾਹਿਬ ਹੈ।
ਹਾਂ, ਤੇ ਸੰਦੀਪ ਜਿਵੇਂ ਤੁਸੀਂ ਦੱਸ ਰਹੇ ਜੇ ਵੀ ਆਪਣੇ ਕੋਲ ਦੂਜੇ ਸੂਏ ਤੁਹਾਡੇ ਕੋਲ ਇੱਥੋਂ ਗਈ ਏ,
ਹਾਂਜੀ, ਮੇਰੇ ਤੋਂ ਗਈ ਪਰ ਮਈਆਂ ਵਿੱਚ ਹੀ ਸੰਧੂ ਸਾਹਿਬ।
ਕਿੰਨਾ ਕੁ ਦੁੱਧ ਚਵਾਉਂਦੀ ਰਹੀ ਏ ਤਕਰੀਬਨ?
18 ਕਿਲੋ ਦੁੱਧ ਚਵਾਇਆ ਜੀ ਪਰ ਨੇ, 18 ਕਿਲੋ।
ਹੈ 18 ਕਿਲੋ।
ਹਾਂਜੀ
ਲਓ ਵੀ 18 ਕਿਲੋ ਦੋਸਤੋ ਮਿਲਕ ਕਪੈਸਿਟੀ ਰਹੀ ਆ ਸੈਕੰਡ ਟਾਈਮਰ ਤੇ। ਬਾਕੀ ਇਸ ਵਾਰ ਤੀਜਾ ਸੂਆ ਹੈ ਤੇ ਬਾਕੀ ਦੁੱਧ ਦੀ ਉਮੀਦ ਚੰਗੀ ਕਰ ਸਕਦੇ ਆ, ਠੀਕ ਆ।
ਸੰਧੂ ਸਾਹਿਬ, 20 ਕਿਲੋ ਦੁੱਧ ਵੀ ਪਾ ਦੂਗੀ ਸਿਆਲ ਚ। ਤੋਰਦੀ ਕਿ ਮਾੜੀ ਜਿਹੀ ਲੰਮੀ।
ਤੋਰ ਦੇ ਆਏ ਲੱਗ ਗਿਆ ਸੰਦੀਪ ਸਿੰਘ, ਇਧਰੋਂ ਕੱਢ ਲਿਆ ਵੀਰ। ਸੋ ਚਾਰੇ ਥਣਾਂ ਬਿਲਕੁਲ ਪੀੜੀ ਦੇ ਪਾਵੇ ਆ, ਠੀਕ ਆ। ਸੋ ਚੰਗੀ ਵੰਡ ਸਪੇਸ ਤੇ
ਬਾਕੀ ਫੇਸ ਕੁਆਲਿਟੀ ਵੇਖੋ ਕਿੰਨੀ ਵਧੀਆ ਸੰਧੂ ਸਾਹਿਬ ਲੱਗੀ ਆ, ਆਉਂਦੇ ਵੀ ਜਰਸੀ ਜੇ।
ਹਾਂ ਹਾਂ, ਸੋ ਕ੍ਰਾਸ ਦੀ ਬਰੀਡ ਆ, ਠੀਕ ਆ ਜੀ। ਸਾਹੀਵਾਲ ਦੇ ਵਿੱਚ ਕੋਈ ਜਰਸੀ ਦਾ ਕ੍ਰਾਸ ਅੰਗ ਮੰਨ ਲੇ।
ਹਾਂਜੀ ਹਾਂਜੀ।
ਸੋ 18 ਕਿਲੋ ਦੁੱਧ ਦੂਜੇ ਸੂਏ ਇਸ ਵਾਰ ਨੇ ਚਵਾਇਆ। ਤੀਜੇ ਸੂਏ ਦੇ ਵਿੱਚ ਚਲੋ ਆਪਾਂ ਹਜੇ ਸੂਈ ਸਵਾਈ ਹੈ ਕਰਮ ਵਾਲੀ, ਠੀਕ ਆ ਜੀ। ਹੌਲੀ ਹੌਲੀ ਕਿਤੇ ਖਰਾਕ ਪਈ ਦਊਗੀ ਦੁੱਧ।
ਹੁਣ ਵੀ ਸੰਧੂ ਸਾਹਿਬ 11 12 ਕਿਲੋ ਲਾਗੇ ਬੰਨੇ ਬੋਲੀ ਹੋ ਗਈ ਹੁਣ ਵੀ।
ਓਕੇ।
ਤੇ ਬਾਕੀ ਵੱਛੀ ਆ ਇੱਕ ਦੀਆਂ ਦੋ ਆ ਕਰਮਾਂ ਵਾਲੀਆਂ।
ਹਾਂ, ਸੋ ਮਗਰ ਵੱਛੀ ਹੈ ਬਿਲਕੁਲ ਗਿੱਲਾ ਨਾੜੂ ਆ, ਠੀਕ ਆ।
ਆਹ ਦੇਖੋ, ਆਹ ਭਾਲਿਆ ਪੋਲੀ ਭਾਲਿਆ, ਕੋਈ ਚੱਕਰ ਨਹੀਂ ਹੋ ਜਾ।
ਠੀਕ ਹੈ, ਠੀਕ ਹੈ,
ਬਾਕੀ ਸਫਾਈ ਵਾਲੀ ਰਹਿ ਰਿਹਾ, ਕੋਈ ਉਹੋ ਜਿਹੀ ਗੰਦ ਨਹੀਂ ਹੈਗਾ ਸੰਧੂ ਸਾਹਿਬ, ਜਿੰਨਾ ਵੀ ਹੈਗੀ ਸਾਫ ਸੁਥਰੀ ਆ।
ਠੀਕ ਹੈ ਬਈ।
ਲੈ ਵੀ ਇੱਧਰ ਜਿਹੜਾ ਕਪੈਣੀ ਵਾਲੇ ਪਾਸੇ ਭਲੂਣ ਭਾਲ ਜ਼ਰੂਰ ਹੈਗੀ ਆ, ਠੀਕ ਆ।
ਆਹ ਦੇਖੋ ਮਿਲਕ ਵੇਨ ਕਿੱਡੀ ਮੋਟੀ ਲੱਗੀ ਬਾਕੀ।
ਹਾਂ,
ਕਬੈਣੀ ਵਾਲੇ ਬੰਨੇ ਭਾਲਿਆ ਮਾੜੀ ਜਿਹੀ, ਬਾਕੀ ਕੋਈ ਚੱਕਰ ਨਹੀਂ ਸੰਧੂ ਸਾਹਿਬ।
ਲੈ ਵੀ ਸੰਦੀਪ, ਇਹਦਾ ਮੁੱਲ ਦੇ ਦਈਏ ਕਿੰਨੇ ਦੀ ਯੈਸ ਨੋ?
ਸੰਧੂ ਸਾਹਿਬ, ਆਪਾਂ 60 ਨਹੀਂ ਕਰਨਾ, 62 ਨਹੀਂ ਕਰਨਾ, 55,000 ਦੀ ਵੱਛੀ ਦੇ ਦਈਏ।
ਹਾਂ, 55,000 ਦੀ ਪੂਰੇ ਸਾਰੇ ਵੱਡੇ ਵੱਢ ਕੇ ਦੇਣੀ ਆਪਾਂ ਜੀ।
ਹਾਂਜੀ, 50,000 ਦੀ ਦੇ ਦਈਏ,
50,000 ਦੀ ਦੇ ਦੇ, ਤੇ ਅੰਦਰ ਹੁੰਦੀ ਤੇ ਅੰਦਰ ਕਰ ਦੇ।
2000 ਛੋਟ ਕਰ ਦਾਂਗੇ ਤੁਹਾਡੇ ਕਹਿਣ ਤੇ, 48,000 ਦੀ ਜਾਣ ਦੋ।
48 ਦੀ। ਲਓ ਜੀ, 48,000 ਦੀ ਇਹ ਵੈੜ ਮਿਲੂਗੀ ਆਪਣੇ ਭਰਾਵਾਂ ਨੂੰ, 48,000 ਦੀ, ਠੀਕ ਹੈ।
ਹੋਰ ਜੀ 20 ਕਿਲੋ ਦੁੱਧ ਪਾ ਦੋਗੇ ਸੰਧੂ ਸਾਹਿਬ ਆਰਾਮ ਨਾਲ ਕਰਮ ਵਾਲੀ।
ਠੀਕ ਆ। ਸੋ ਆਹ ਮਗਰ ਵੱਛੀ ਹੈ, ਗਿੱਲੇ ਨਾੜੂਏ ਬੱਚਾ, ਵੱਛੀ ਮਗਰ ਆ, ਠੀਕ ਹੈ ਜੀ।
ਹਾਂਜੀ ਹਾਂਜੀ,
ਅੱਗੇ ਤੁਹਾਨੂੰ ਅੱਗੇ ਨੈਕਸਟ ਆਪਾਂ ਦਿਖਾਉਣੇ ਆ ਡੱਬੀ HF cross breed ਦੇ ਵਿੱਚ। ਵੈੜ ਇਹ ਵੀ ਚੰਗੀ ਹੈ, ਮਗਰ ਇਹਦੇ ਬੱਚਾ ਆ ਗਿਆ ਨਾ।
ਇਹਦੇ ਬੱਚਾ ਆ ਗਿਆ ਵੀ ਰਾਤ ਦੀ ਸੂਈ ਜੇ, ਸਵੇਰੇ ਸਾਰੀ ਖਾਲੀ ਕੀਤੀ, ਚਵਾਈ ਦੀ ਇੱਕ ਨੰਬਰ ਨਿਕਲ ਗਈ ਏ।
ਠੀਕ ਆ, ਆ
ਜੇਰ ਜੂਰ ਸਾਰੀ ਯਾਨੀ ਕਿ ਪਈ ਤੇ ਲਿਆਂਦੀ ਆਪਾਂ, ਅਗਲੇ ਘਰੋਂ ਲਈ, ਅੱਜ ਸੂਈ ਲਈ ਆ ਤੇ ਸੂਈ ਲੈ ਕੇ ਆਏ ਆ ਸੰਧੂ ਸਾਹਿਬ, ਰਾਤ ਦੀ ਸੂਈ ਸੀ ਤੇ ਬਾਕੀ ਬਹੁਤ ਜ਼ਿਆਦਾ ਚੋਣ ਚਾਣੇ ਵੀ ਚੰਗੀ ਹੈ।
ਠੀਕ ਆ, ਠੀਕ ਆ, ਠੀਕ ਹੈ ਵੀਰੇ। ਆ ਬੋਲਾ ਬੂਲਾ ਕਿੰਨਾ ਕੁ ਆਪਾਂ ਮੰਨਦੇ ਹਾਂ ਥੱਲੇ?
ਆਈਟਮ ਬੋਲਾ ਜਿਹੜਾ 9-10 ਕਿਲੋ ਹੋਊਗਾ, 9-10 ਕਿਲੋ ਬਗੋਲਾ ਤਿਆਰ ਹੋ।
9-10 ਲਓ, 9-10 ਕਿਲੋ ਜਿਹੜਾ ਕਿਸਾਨ ਵੀਰੇ ਦੇ ਥੱਲੇ ਬੋਲਾ ਇਸ ਵਕਤ। ਸੋ ਲੇਵੇ ਅਡਰ ਦੀ ਜਿੱਥੋਂ ਤੱਕ ਆਪਾਂ ਦੇਖ ਰਹੇ ਹਾਂ, ਚਲੋ ਸਾਫ ਸੁਥਰੀ ਆ।
ਅਜੇ ਗਾੜੀ ਵੇਖ ਲਓ, ਪੱਠਾ ਡੱਕਾ ਵੀ ਨਹੀਂ ਸਵੇਰ ਦਾ ਪਾਇਆ ਸੰਧੂ ਸਾਹਿਬ, ਰੁੱਝੇ ਹਾਂ ਉਹਦਾ ਕਰਕੇ ਚਲੋ ਅੱਜ ਪੱਠਾ ਡੱਕਾ ਵੀ ਨਹੀਂ ਪਿਆ, ਵਿਚਾਰਾ ਅਮਰੀਕਾ ਵੇਚ ਗਿਆ ਇਹ।
ਠੀਕ ਆ, ਠੀਕ ਆ। ਉਹ ਜਾਇਜ਼ ਰੇਟ ਦੇ ਵਿੱਚ ਹੀ ਅੱਜ ਦੋਸਤੋ ਵੈੜ ਮਿਲੂਗੀ ਤੁਹਾਨੂੰ। ਵੈਸੇ ਮਾਲ ਜਿੰਨਾ ਵੀ ਹੈ ਸਾਰਾ, ਵੈਸੇ ਸੰਦੀਪ ਸਿੰਘ ਅੱਜ ਮੈਨੂੰ ਲੱਗਦਾ ਵੀ ਲੱਖੋਂ ਵੈਸੇ ਅੰਦਰ ਹੀ ਭਾਵੇਂ ਮੱਝਾਂ ਹੋਣ।
ਅੰਦਰ ਅੰਦਰ ਸੰਧੂ ਸਾਹਿਬ ਬਿਲਕੁਲ ਜਾਇਜ਼ ਭਾਅ ਨਾਲ ਮਾਲ ਦੇਵਾਂਗੇ।
ਬਿਲਕੁਲ ਜੀ।
ਇਹ ਵੀ ਆਪਾਂ ਅੱਜ ਕਮਾਈ ਨਹੀਂ ਕਰਨੀ, ਸਾਰੇ ਭੈਣ ਭਰਾਵਾਂ ਦੇ ਗਾੜੀ ਆਉਣਾ ਵੀ ਵਾਕਿਆ ਹੀ ਮਾਲ ਲਿਆਉਂਦਾ ਪਿਆ ਫੇਰ
ਉਹ ਉਹਦੀ ਗੱਲ ਖੋਣਾ ਵੀ ਉਹਦਾ ਵੀ ਕਮਾਈ ਕਰਨ ਨੂੰ ਕੋਈ ਨੀ ਗਾ, ਸਿਆਲ ਹੈਗਾ ਬਥੇਰਾ, ਤੇ ਨਾਲੇ ਥੋੜਾ ਜਿਹਾ ਦੱਬੇ ਦੁੱਬੇ ਪਿਆ ਆਪਣੇ ਜ਼ਿਮੀਂਦਾਰ ਕਿਸਾਨ ਭਰਾ, ਪਤਾ ਹੀ ਆ ਹੜ੍ਹ ਹੁੜ ਆਏ ਸੀਗੇ।
ਸਿਆਲ ਹੈਗਾ ਵਾ। ਹਾਂ, ਸਾਰੇ ਭਰਾਵਾਂ ਨੂੰ ਆਪਾਂ ਮਾਲ ਦੇਣਾ ਭਾਣਾ ਨਾ ਵੀ ਕਮਾਈ ਉਹ ਬਰਾਬਰ ਵੀ ਵੇਚ ਲਾਂਗੇ ਤਾਂ ਵੀ ਗੱਲ ਕੋਈ ਨਹੀਂ ਗੀ।
ਹਾਂ ਲਓ ਜੀ, ਠੀਕ ਆ ਜੀ।
ਉਹ ਪਾਣੀ ਵਾਲਾ ਤਾਂ ਬਹੁਤ ਜ਼ਿਆਦਾ ਹੜ੍ਹਾਂ ਦਾ ਮਾੜਾ ਹੋਇਆ ਸੰਧੂ ਸਾਹਿਬ ਜਿਹੜਾ।
ਬਿਲਕੁਲ ਜੀ, ਬਿਲਕੁਲ।
ਬਾਕੀ ਵੈੜ ਬੜੀ ਚੰਗੀ ਸੰਧੂ ਸਾਹਿਬ, ਚਲੋ ਆਪਾਂ ਆਂਦੇ ਨੀਗੇ, ਮੈਂ ਜ਼ਿਆਦਾ ਆਂਦਾ ਨੀਗਾ, 17-18 ਕਿਲੋ ਦੁੱਧ ਪਾਈ ਜੋ ਕਰਮ ਵਾਲੀ।
ਹਾਂ ਹਾਂ, ਲਓ ਵੀ ਠੀਕ ਆ ਜੀ। ਸੋ ਇਹ ਚਵਾ ਜੇ 16, ਚਵਾ ਜੇ 18, ਚਵਾ ਜੇ 20, ਠੀਕ ਆ ਜੀ।
ਆਹ ਗਾੜੀ ਕਰਮਾ
ਬਾਕੀ ਅੱਗੇ ਮੇਰੇ ਭਰਾਵੋ ਹਰੇਕ ਭਰਾ ਦੀ ਖੇਚਲ ਆ ਹਰੇਕ ਨੇ।
ਜਮਾ ਥਾਂ ਸੰਧੂ ਸਾਹਿਬ, ਐ ਫੱਟੀਦਾਰ ਧਾਰ ਹੋ ਗਈ, ਇੱਕ ਨੰਬਰ ਚਵਾਈ ਹੋ ਗਈ।
ਠੀਕ ਆ ਵੀ ਚੋਣ ਚਾਣ ਆਪਣੇ ਵੱਲੋਂ ਹੁਣ ਖਰੀ ਆ ਪੂਰੀ।
ਮੈਂ ਨਾ ਸੰਧੂ ਸਾਹਿਬ ਖਰੀ ਹੋ ਗਈ, ਅਗਲੇ ਦੇ ਘਰ ਜਾ ਕੇ ਧਾਰਾਂ ਮਰਾ ਕੇ ਤਸੱਲੀ ਕਰਾ ਕੇ ਫੇਰ ਰੁਪਈਏ ਲੈ ਕੇ ਆਵਾਂਗੇ।
ਲਓ ਵੀ ਠੀਕ ਆ ਜੀ। ਇਹਦੇ ਮਗਰ ਵੱਛਾ ਇੱਧਰ ਕਬੈਣੀ ਵਾਲੇ ਪਾਸੇ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਲੇਵੇ ਅਡਰ ਦੀ ਆਹ ਕੁਆਲਿਟੀ ਆ, ਆਹ ਦੇਖੋ ਜੀ।
ਬਾਕੀ ਨਿੱਗਰ ਵਾਲੇ ਰਾਹ ਵੇਖੋ ਸੰਧੂ ਸਾਹਿਬ, ਨਿੱਗਰ ਹੈ ਜਿੰਨਾ ਹੈਗਾ। ਆਹ ਵੇਖੋ, ਆਹ ਲੇਵਾ ਕੱਖ ਨਹੀਂ ਆ, ਸਾਰੇ ਸਿਰ ਸਾਫ ਕੀਤੇ, ਨਿੱਗਰ ਲੇਵਾ, ਫੱਟੀਦਾਰ ਲੇਵਾ ਵਾ, ਬਿਲਕੁਲ ਨਿੱਗਰ ਲੇਵਾ।
ਬਿਲਕੁਲ ਜੀ, ਆਹ ਦੇਖੋ। ਹਾਂ, ਚਲੋ ਟਾਈਮੋ ਟਾਈਮ ਬਣ ਜਾਊਗੀ।
ਐਨ 2 ਦਿਨ ਖਾ ਪੀ ਕੇ ਵੱਛੀ ਬਣ ਜੂਗੀ।
ਸੰਦੀਪ ਕੀ ਮੁੱਲ ਵੀਰੇ?
ਮੁੱਲ ਬਿਲਕੁਲ ਇਹਦਾ 55,000 ਰੁਪਇਆ, 50,000 ਦੀ ਦੇ ਦਈਏ ਸੰਧੂ ਸਾਹਿਬ।
50,000 ਦੀ।
ਹਾਂਜੀ,
ਮੈਂ ਨਾ ਮਾਨਤਾਨ ਕਰਕੇ ਦੇ ਦਈਏ,
2000 ਛੱਡ ਦਈਏ,
45 45 ਦੇ ਘਰਾਂ ਨਾ ਦੇ ਦਈਏ,
46,000 ਦੀ ਦੇ ਦਿਓ ਜੈਸ ਨੋਈ, 46,000 ਦੀ ਜਾਣ ਦਿਓ ਜਿਹੜੇ ਨੇ ਜੈਸ ਨੋਈ ਸੰਧੂ ਸਾਹਿਬ।
46,000 ਦੀ ਦੇ ਦਿਓ। ਲਓ ਵੀ 46,000 ਦੀ ਦੋਸਤੋ ਅੱਜ ਮਿਲ ਜੂਗੀ, ਠੀਕ ਆ। 46,000 ਦੀ ਅੱਜ ਜੈਸ ਨੂੰ ਮਿਲ ਜੂਗੀ।
100 ਰੁਪਏ ਛੋੜ ਹੀ ਹੋਣੀ ਜਿਹਦੇ ਵਿੱਚੋਂ ਵੀਰ ਭਰਾ ਜਿਹੜਾ ਮਰਜ਼ੀ ਫੋਨ ਕਰੇ, ਛੋੜ ਹੀ ਹੋਣੀ ਜੀ।
ਹਾਂ
ਆਪਾਂ ਭਾਅ ਕੀਤੇ ਬਿਲਕੁਲ ਫਿਕਸ ਜੀ ਅੱਜ।
ਠੀਕ ਆ। ਸੋ ਬੱਚਾ ਮਗਰ, ਬਾਕੀ ਇਹ ਡਿਟੇਲ ਸੀ। ਅੱਗੇ ਮੱਝਾਂ ਦੀ ਕੈਟਾਗਰੀ ਆ ਗਈ ਆ, ਮੱਝਾਂ ਤੁਹਾਨੂੰ ਦਿਖਾਉਣੇ ਆ।
ਬੂਰੀ ਬੂਰੀ ਨੀਲੀ ਆ ਗਈ ਸੰਧੂ ਸਾਹਿਬ, ਬਹੁਤ ਜ਼ਿਆਦਾ ਮੈਂਹ ਚੰਗੀ ਆ।
ਲਓ ਵੀ ਬੂਰੀ ਆ ਗਈ ਆ, ਬੜੇ ਭਰਾ ਆਪਣੇ ਸ਼ੌਂਕ ਰੱਖਦੇ, ਬੂਰੀ ਨੀਲੀ ਤਿਲਾਂ ਵਾਲੀ ਸਾਰਾ ਕੁਝ ਹੀ ਵਿੱਚ ਆ ਗਿਆ।
ਤੇ ਸਫਾਈ ਬੜੀ ਜ਼ਿਆਦਾ ਚੰਗੀ ਲੱਗੀ ਕਰਮਾਂ ਵਾਲੀ ਨੂੰ।
ਤੇ ਚੰਗਾ ਚੱਡਾ ਲੇਵਾ।
ਤੇ ਸੰਧੂ ਸਾਹਿਬ ਅਜੇ ਚਵਾਂ ਥਣਾਂ ਦੇ ਬਿਲਕੁਲ ਮਖਿਆਲ ਹੀ ਆਉਂਦਿਆ, ਸ਼ਹਿਦ ਆਉਂਦਿਆ।
ਠੀਕ ਆ।
ਬੜੀ ਜ਼ਿਆਦਾ ਮੈਂਹ ਸਾਫ ਹੈ। ਚਲੋ ਕੋਈ ਪਿੱਛੇ ਦੇ ਭਾਰ ਪਾਵੇ, ਕੋਈ ਥਣਾਂ ਦੇ ਬਾਅਦ ਘਰ ਹੋਵੇ, ਅਗਲੇ ਦੇ ਘਰ ਤਪਾ ਕੇ ਫੇਰ ਰੁਪਈਏ ਲੈ ਕੇ ਆਵਾਂਗੇ ਤਸੱਲੀ ਕਰਾ ਕੇ।
ਹਾਂ, ਸੂਆ ਆਊਗੀ ਦੂਜਾ ਕਿ ਤੀਜਾ?
ਸੰਧੂ ਸਾਹਿਬ ਆਪਾਂ ਦੂਜਾ ਕਰਕੇ ਲਈ, ਕੋਈ ਤੀਜਾ ਕਰਕੇ ਵੀ ਲੈ ਸਕਦਾ।
ਔਰ ਤੀਜਾ ਮੰਨ ਕੇ ਚਲੋ ਖਰੀਦਦਾਰੀ ਕਰ ਲੈ।
ਹਾਂਜੀ, ਬੂਰੀ ਨੀਲੀ ਆ ਚਾਰੇ ਖੁਰ ਤੋਂ ਤੇ ਬਾਕੀ ਤਿਲਾਂ ਵਾਲੀ ਆ ਸੰਧੂ ਸਾਹਿਬ, ਦੂਜੀ ਨਹੀਂ ਜੇ।
ਲਓ ਜੀ ਤੀਜਾ। ਸੋ ਇਹ ਦੋਸਤੋ ਪਿੱਠ ਪੁੜਾ ਸਿੰਗਲ ਹੱਡੀ ਉਤੋਂ ਪਿੱਠ ਪੁੜਾ ਤੁਸੀਂ ਮਾਰੋ ਝਾਟ।
ਬਹੁਤ ਜ਼ਿਆਦਾ ਝੋਟੀ ਖਰੀ ਆ ਸੰਧੂ ਸਾਹਿਬ।
ਤੇ ਬਾਕੀ ਤਿਆਰੀ ਤੇ ਆਉਂਦੀ ਜਾਂਦੀ, ਲੈ ਜੂ 5-4 ਦਿਨ ਅਜੇ।
ਅਜੇ 5-6 ਦਿਨ ਲਏ ਨੇ ਸੰਧੂ ਸਾਹਿਬ ਇਹਨੇ।
ਹਾਂ
ਚਲੋ ਬੜੇ ਫੈਨ ਹੁੰਦੇ ਆ ਬੂਰੀ ਦੇ ਸੰਧੂ ਸਾਹਿਬ, ਬੂਰੀ ਮਿਲਦੀ ਬਹੁਤ ਝੋਟੀ ਘੱਟ ਆ।
ਬਿਲਕੁਲ ਬਿਲਕੁਲ।
ਇਹ ਤੇ ਕਰਮਾਂ ਨੇ ਇੱਕ ਅੱਧਾ।
ਲਓ ਜੀ ਠੀਕ ਆ। ਸੋ ਸਮਾਂ ਕਿਸਾਨ ਵੀਰੋ ਹਜੇ ਕੋਈ 5 ਲੈ ਜੇ 6 ਲੈ ਜੇ, ਦਿਨ ਹੀ ਅਜੇ ਕੱਢਦੀ ਆ। ਬਾਕੀ ਜਿੰਨੀ ਵੀ ਆਪਾਂ ਕਹਿ ਲਈਏ ਝੋਟੀ ਚਾਹੇ ਮੱਝ ਕਹਿ ਲਈਏ ਵੀ ਜਿੰਨੀ ਵੀ ਆ ਕਰਮਾਂ ਵਾਲੀ ਸਾਫ ਸੁਥਰੀ ਆ। ਪਿੰਡੇ ਦੀ ਬਾਡੀ ਲਾਈਨ ਵਾਲੇ ਪਾਸਿਓਂ ਵੇਖ ਲਓ।
ਸੰਧੂ ਸਾਹਿਬ ਆਪਾਂ ਪਹਿਲੇ ਦਿਨੋਂ ਡੰਗਰ ਹੀ ਸੁਥਰਾ ਲੈਂਦੇ ਰਹੇ, ਮਹਾਰਾਜ ਦੀ ਕਿਰਪਾ ਹੋਈ ਹੈ ਚਲੋ।
ਹਾਂ
ਤੇ ਸੁਥਰਾ ਹੀ ਮਾਲ ਵੇਚਣਾ ਆਪਾਂ, ਚੰਗਾ ਹੀ ਕੰਮ ਕਰਨਾ ਆਪਦੇ ਨਾਲ, ਗਾੜੀਆਂ ਚਲੋ ਕਰਮਿਆ ਵੀਰਾਂ ਭਰਾਵਾਂ ਦੇ।
ਆ ਨਹੀਂ ਨਹੀਂ ਬਿਲਕੁਲ ਜੀ। ਆਹ ਚੈੱਕ ਕਰੋ ਮੇਰਾ ਭਰਾ, ਆਹ ਦੇਖੋ। ਸੋ ਲੇਵਾ ਇੱਕ ਸਾਰ ਬਿਲਕੁਲ ਪੱਧਰ, ਠੀਕ ਆ ਜੀ। ਥਣ ਥੁਣ ਬਹੁਤ ਵਧੀਆ, ਅਰਲੀਆਂ ਵਰਗੇ ਥਣ ਆ। ਬਾਕੀ ਲੱਥੀ ਕਾਫੀ ਆਉਂਦੀ ਹੈ ਜੇ ਬਿਲਕੁਲ ਤਿਆਰੀ ਤੇ ਨੇ ਹੋਰ ਬਣ ਜਾਣਾ।
ਅਰੇ ਸ਼ਹਿਦ ਆਉਂਦਾ ਸੰਧੂ ਸਾਹਿਬ, ਬਾਕੀ ਬੱਗੀ ਮੋਛਿਆ
ਹਾਂ
ਬਹੁਤ ਜ਼ਿਆਦਾ ਚੰਗੀ ਝੋਟੀ ਆ।
ਲਓ ਜੀ, ਸਾਰੇ ਪਾਸੇ ਖਰੀ ਹੈ ਕਰਮਾਂ ਦੀ, ਠੀਕ ਆ। ਸੋ ਕਿਸੇ ਰਕਮ ਦੀ ਗੱਭਣ ਕੋਈ ਵੀ ਮੱਝ ਲੈ ਕੇ ਜਾਊਗਾ, ਠੀਕ ਆ ਜੀ, ਹਰੇਕ ਭਰਾ ਨੂੰ ਹੁੰਦਾ ਵੀ ਪਿੱਛੇ ਭਾਰ ਦੀ ਮੁਸ਼ਕਲ, 101% ਗਾਰੰਟੀ ਤਸੱਲੀ।
ਮੈਂ ਸੰਧੂ ਸਾਹਿਬ ਪਿੱਛੇ ਭਾਰ ਦੀ ਮੁਸ਼ਕਲ ਆ, ਤੁਹਾਨੂੰ ਫੋਨ ਕਰੇ ਵੀ ਸੰਦੀਪ ਪੈਸੇ ਨਹੀਂ ਪਾਉਂਦਾ, ਮੈਂ 5000 ਵੱਧ ਪਾਉਂਗਾ ਜੇ ਕੋਈ ਪਿੱਛਾ ਭਾਰ ਮਾਰੇ ਦੇ।
ਠੀਕ ਹੈ ਜੀ। ਲਓ ਵੀ ਬਾਕੀ ਇਹ ਢਾਂਚਾ ਇਸ ਮੱਝ ਦਾ, ਠੀਕ ਆ। ਸੋ ਜਿਹੜੇ ਮੇਰੇ ਭਰਾ ਬੂਰੀ ਦੇ ਸ਼ੌਕੀਨ ਆ ਤੇ ਬੂਰੀ ਨੂੰ ਹੱਥ ਪਾ ਸਕਦੇ ਹੋ ਤੁਸੀਂ।
ਬਾਕੀ ਝੋਟੀ ਬਹੁਤ ਜ਼ਿਆਦਾ ਸੰਧੂ ਸਾਹਿਬ ਚੰਗੀ ਜਿੰਨੀ ਹੈਗੀ, ਪਿੱਠ ਪੁੜਾ ਚੰਗਾ ਵਾ, ਥੱਲੇ ਚੰਗੀ ਖੁੱਲੂਗੀ।
ਹੂੰ
ਪਹਿਲੇ ਸੂਏ 10 ਕਿਲੋ ਦੁੱਧ ਕੱਢਿਆ, ਆਪਾਂ ਐਵੇਂ 15 ਕਿਲੋ ਕਹੀਏ, ਗਲਤ ਗੱਲ ਨਹੀਂ ਕਰਨੀ।
ਹੂੰ
ਐਰ ਕੀ ਦੂਜਾ ਸੂਆ ਉਤਰਾ ਕਿਹਾ ਉਹਨਾਂ ਕੋਈ ਤੀਜਾ ਮੰਨ ਸਕਦਾ, ਬਾਕੀ 12 ਵੀ ਕੱਢ ਸਕਦੀ, 14 ਵੀ ਕੱਢ ਸਕਦੀ ਦੁੱਧ ਪਾਏ ਦਾ।
ਬਿਲਕੁਲ ਜੀ ਬਿਲਕੁਲ। ਸੋ ਬਾਕੀ ਡਿਜ਼ਾਈਨ ਡਿਜ਼ੂਨ ਚੰਗਾ, ਠੀਕ ਆ ਜੀ। ਆਹ ਜਿਹੜਾ ਸਟਰਕਚਰ ਹੈ ਤੇ ਪਸੰਦ ਆਊਗੀ ਆਪਣੇ ਵੀਰਾਂ ਨੂੰ।
ਬਾਹਲੀ ਖਰੀ ਮੱਝ ਹੈ ਸੰਧੂ ਸਾਹਿਬ,
ਸੋ ਤੀਜਾ ਸੂਆ ਸੂਣ ਦੀ ਤਿਆਰੀ ਤੇ ਆ। ਸੋ ਬੂਰੀ ਨੀਲੀ ਤਿਲਾਂ ਵਾਲੀ ਕਰੋ ਚੈੱਕ।
ਸਫਾਈ ਚੰਗੀ ਬਾਕੀ ਜਿੰਨੀ ਹੈਗੀ ਲੇਵੇ ਲੇਪੀ ਦੀ ਸੁਥਰੀ ਹੈ, ਸਾਫ ਹੈ ਜਿੰਨੀ ਹੈਗੀ ਸੰਧੂ ਸਾਹਿਬ।
ਆ ਚੰਗੀ ਹੈ, ਸੁਥਰੀ ਹੈ ਥੱਲੇ ਸੰਦੀਪ ਸਿੰਘ। ਆਹ ਦੇਖੋ
ਬਟਨਾਂ ਵਾਲਾ ਚੱਡਾ ਵਾ, ਆਹ ਭਲ ਵੀ ਮਰੀ ਆਈ ਐ ਬੰਨੇ।
ਇਹ ਬਟਨ ਵਾਲਾ ਜ਼ਿਆਦਾ ਦੁੱਧ ਦਿੰਦਾ ਨਾ ਹੈ।
ਹਾਂਜੀ ਹਾਂਜੀ ਹਾਂਜੀ, ਇਹ ਬਟਨਾਂ ਵਾਲਾ ਚੱਡਾ, ਇਹਨੇ ਦੁੱਧ ਕੱਢਣਾ ਹੀ ਬੜਾ ਮਹਾਰਾਜ ਜੀ।
ਠੀਕ ਆ ਠੀਕ ਆ ਠੀਕ ਆ।
ਨਵੀਂ ਡਰੋਈ ਰਵੇ, ਸਿੰਗਲ ਹੱਡੀ ਦੀ, ਬਾਕੀ ਬੂਰੀ ਨੀਲੀ ਤਰ੍ਹਾਂ ਦੀ ਮਿਲਦੀ ਬੜੀ ਘੱਟ ਜੇ।
ਲੈ ਵੀ ਭਰਾ ਬੋਲ ਬੋਲ ਸੰਦੀਪ।
ਸੰਧੂ ਸਾਹਿਬ ਝੋਟੀ ਤੇ ਹੈਗੀ ਇੱਕ 10 ਦੀ, ਲੱਖ ਦੀ ਜਾਣ ਦੀਏ,
ਹਾਂ ਲੱਖ ਦੀ ਕਰ ਦਈਏ ਮਾਨ ਤਾਂ,
95 ਦੀ ਜਾਣ ਦੀਏ,
ਹੋਰ ਹੁੰਦੀ ਮਾਰ ਦਈਏ ਛਾਲ।
90 ਪੂਰੇ ਦੀ, 100 ਰੁਪਇਆ ਛੋੜ ਹੀ ਹੋਣੀ ਜੇ ਪੂਰੇ 90 ਦੀ।
ਚਲੋ 90,000 ਦੀ।
ਸੰਧੂ ਸਾਹਿਬ ਕਿਸੇ ਨੇ ਨਹੀਂ ਦੇਣੀ, ਸੂਈ ਸਵਾਈ ਮੈਂ ਇੱਕ ਦੱਸ ਦਈਏ ਤੇ ਵਪਾਰੀ ਵੀ ਕੋਈ ਲੈ ਜੇ।
ਸੋ 90,000 ਦੀ ਦੋਸਤੋ ਇਹ ਮੱਝ ਮਿਲ ਜੂਗੀ ਤੁਹਾਨੂੰ। ਸਫਾਈਆਂ ਸਫੂਈਆਂ ਬਰੀਕੀਆਂ ਬਰੂਕੀਆਂ ਪੂਰੀਆਂ ਕਰਮ ਵਾਲੀ ਜੇ। ਆਹ ਦੇਖੋ,
ਬਹੁਤ ਜ਼ਿਆਦਾ ਚੰਗੀ ਝੋਟੀ ਹੈ ਜੀ।
ਹਾਂ ਲਓ ਵੀ, ਚੌਂ ਕੰਨੀਆਂ ਤੋਂ ਪੂਰੀ ਆ, ਠੀਕ ਆ।
ਸੰਧੂ ਸਾਹਿਬ ਪੂਰੀ ਆ, ਇਹ ਵੀ ਪੂਰੀ ਆ, ਚਵਾਂ ਕੰਨੀਆਂ ਤੋਂ ਵੀ ਪੂਰੀ ਆ।
ਹਾਂ, ਬਹੁਤ ਵਧੀਆ, ਚੰਗਾ ਢਾਂਚਾ, ਬਾਕੀ ਸੋਹਣਾ ਸੁਨੱਖ ਸੁਨੁੱਖ ਚੰਗਾ।
ਭਾਅ ਬਹੁਤ ਜਾਇਜ਼ ਆ, ਬਾਕੀ ਬਾਹਰ ਦੇ ਹਿਸਾਬ ਨਾਲ ਸੰਧੂ ਸਾਹਿਬ ਭਾਵੇਂ 1.25 ਲੱਖ ਵੀ ਮੰਗੀ ਮੰਗੀ ਯਾਰ, ਉਹ ਵੀ ਥੋੜਾ, ਪਰ ਆਪਾਂ ਮੰਗਿਆ ਜਾਇਜ਼ ਆ ਜਿੰਨੇ ਦੀ ਦੇ ਜਾਣੀ।
ਬਿਲਕੁਲ। ਸੋ 90,000 ਦੀ ਮਿਲੂਗੀ।
ਯੈਸ ਨੋ ਜੀ।
ਅਗਲੇ ਪਾਸੇ ਸੰਦੀਪ ਜਿਹੜੀ ਇਹ ਮੱਝ ਆਪਣੇ ਕੋਲ ਆ ਗਈ ਆ।
ਇਹ ਵੀ ਆ ਗਈ ਸੰਧੂ ਸਾਹਿਬ, ਦੂਜਾ ਸੂਆ ਕਰਕੇ ਲਈ ਆ, ਬਹੁਤ ਜ਼ਿਆਦਾ ਚੰਗੀ ਆ। ਇਹਦੇ ਚਵਾਂ ਥਣਾਂ 'ਚ ਮਖਿਆਲ ਹੀ ਆਉਂਦਿਆ।
ਠੀਕ ਆ।
ਪਿੱਛੇ ਭਾਰ ਦੀ ਹਰੇਕ ਚੀਜ਼ ਦੀ ਫੁੱਲ ਗਰੰਟੀ ਆ।
ਹਾਂ।
ਬਿਲਕੁਲ ਸ਼ਹਿਦ ਆਉਂਦਾ, ਇਹ ਦਿਨ ਚਾਰ ਪੰਜ ਝੋਟੀ ਲੈ ਜਾਣੇ ਨੇ।
ਹਾਂ, ਲਓ ਜੀ, ਲਓ ਵੀ, ਲੇਵਾ ਲੂਵਾ ਬੜਾ ਸਾਫ ਇਹਨੂੰ ਵੀ, ਠੀਕ ਆ।
ਬੋਲੀਏ ਜੀ। ਮਾਰਾ ਸੰਧੂ ਸਾਹਿਬ ਆਹ ਵੇਖ ਲਓ ਉਤਰਾ, ਤੀਜਾ ਸੂਆ ਮੰਨ ਕੇ ਕਰੇ ਸੌਦਾ ਜਿਹਨੇ ਕਰਨਾ।
ਤੇ ਸੂਆ ਇਹ ਵੀ ਤੀਜਾ ਕੀ ਆ? ਠੀਕ ਆ। ਲਓ ਵੀ, ਸੂਆ ਇਹ ਵੀ ਤੀਜਾ।
ਦੂਜੇ ਸੂਏ ਦਾ ਰਿਕਾਰਡ ਵੀਰਾਂ ਨੇ 12 ਕਿਲੋ ਦਾ ਦੱਸਿਆ ਸੰਧੂ ਸਾਹਿਬ।
ਹਾਂ, ਸੋ 12 ਕਿਲੋ ਚਲੋ ਪਿਛਲੇ ਸੂਏ ਦੁੱਧ ਚਵਾਇਆ ਹੋਊਗਾ ਇਸ ਮੱਝ ਨੇ। ਢਾਂਚੇ ਦੀ ਇਹ ਵੀ ਚੰਗੀ ਆ, ਮੀਡੀਅਮ ਹਾਈਟ ਦੇ ਵਿੱਚ ਆ। ਸੋ ਮੇਨ ਗੱਲ ਆ ਵੀ ਦੋਸਤੋ ਥੱਲਿਓਂ ਬੜੀ ਪੱਧਰ ਆ ਕਰਮਾਂ ਵਾਲੀ, ਠੀਕ ਆ। ਜਿਵੇਂ ਬੋਰੀ ਆਪਾਂ ਮੱਝ ਦਿਖਾਈ।
ਸੰਧੂ ਸਾਹਿਬ ਮਾਲ ਆਪਾਂ ਪਹਿਲੇ ਦਿਨੋਂ ਸੁਥਰਾ ਲੈਂਦੇ ਰਹੇ, ਤੁਹਾਨੂੰ ਪਤਾ।
ਹਾਂ, ਨਹੀਂ ਚੰਗਾ ਸੁਥਰੇ ਦਾ ਵੀਰ ਭਾਅ ਆਪਾਂ ਨੂੰ ਸੁਥਰਾ ਲਿਆ ਕੇ।
ਹਾਂ ਵੇਖੋ ਅਗਲੇ ਨੇ ਰੁਪਈਏ ਦੇਣੇ, ਆਪਾਂ ਪੈਸੇ ਲੈਣੇ, ਪਾਟਾ ਨੋਟ ਨਾ ਆਪਾਂ ਦੇਣਾ, ਨਾ ਸੰਧੂ ਸਾਹਿਬ ਕਿਸੇ ਤੋਂ ਲੈਣਾ ਹੀ ਆ।
ਹਾਂ, ਬਿਲਕੁਲ ਪਤਲਾ ਪਿੰਡਾ ਐਨ, ਬਿਲਕੁਲ ਗੱਲ ਕਰਦੇ ਨੇ ਵੀ ਗੰਢ ਦੀ ਛਿਲਕ ਜਾ ਪਿੰਡਾ ਕਰਮ ਵਾਲੀ ਦਾ। ਆਹ ਦੇਖੋ,
ਸੁਥਰੀ ਬਹੁਤ ਜ਼ਿਆਦੀ ਆ, ਬਾਕੀ ਸਿੰਗੀ ਵੀ ਨਿੱਕੀ ਆ ਸੰਧੂ ਸਾਹਿਬ, ਜੈਡ ਬਲੈਕ ਆ, ਬਾਕੀ ਜਿੰਨੀ ਹੈਗੀ ਆ।
ਆਹ ਲਓ ਜੀ, ਠੀਕ ਆ। ਬਾਕੀ ਆਹ ਜਿਹੜੀ ਬਾਡੀ ਲਾਈਨ ਆ ਕਰਮ ਵਾਲੀ ਦੀ, ਠੀਕ ਆ ਜੀ, ਤੀਜਾ ਕੁ ਸੂਆ ਇਹਨੇ ਸੂਣਾ। ਸੋ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਬਾਕੀ ਜਿੰਨੀ ਵੀ ਸਾਫ ਸੁਥਰੀ,
ਸੰਧੂ ਸਾਹਿਬ ਉਹਨਾਂ ਦੂਜੇ ਕਿਹਾ ਵੈਸੇ ਆਪਾਂ ਦੂਜੇ 'ਚ ਵੀ ਮੰਨ ਸਕਦੇ ਹਾਂ, ਪਰ ਤੀਜਾ ਤੁਸੀਂ ਮੰਨੋ।
ਉਹ ਬਿਲਕੁਲ ਜੀ ਆਪਦੀ ਸਮਝ ਹੁੰਦੀ ਸੰਦੀਪ ਸਿੰਘ ਕਿਸੇ ਦੀ ਵੀ ਆਪਦੀ ਕਿਸੇ ਸਮਝ ਨੂੰ।
ਹਾਂ ਬਾਕੀ ਜਿੱਦਾਂ ਵੀ ਆ ਸਾਫ ਸੁਥਰੀ, ਬਾਕੀ ਚੰਮ ਬਹੁਤ ਪਤਲਾ ਵਾ, ਸਿੰਗਲ ਹੱਡੀ ਦੀ ਪਤਲੇ ਚੰਮ ਦੀ ਬਿਲਕੁਲ ਹੈਗੀ ਆ।
ਹਾਂ,
ਇਹ ਮਾਲ ਵੀ ਸੰਧੂ ਸਾਹਿਬ ਅੱਜ ਹੀ ਇਕੱਠਾ ਕੀਤਾ ਇਹ ਸਾਰਾ, ਅੱਜ ਹੀ ਕਰਮਾਂ ਵਾਲੀਆਂ ਲਈਆਂ।
ਵੀ ਸਵੇਰੇ ਹੁੰਦੀ ਫਿਰਦੀ ਸੀ ਵੀ ਦੋ ਤੇ ਤਿੰਨਾਂ ਕੁ ਦੀ ਪਾਉਣੀ ਆ, ਪਰ 5 6 ਹੋ ਗਏ ਨਗ
ਸਵੇਰੇ ਆਪਣੀ ਦੋਵਾਂ ਤਿੰਨਾਂ ਦੀ ਤਿਆਰੀ, ਮੁੜ ਕੇ ਫਿਰ ਮਾਲ ਇਕੱਠਾ ਤਗੜੇ ਹੋ ਕੇ ਕੀਤਾ ਸੰਧੂ ਸਾਹਿਬ, ਲਈਆਂ ਵੀ ਘਰਾਂ 'ਚ ਹੀ ਸਾਰੀਆਂ।
ਆ ਫਿਰ ਹੋਇਆ ਕਰੂਗੀ।
ਬਾਕੀ ਸਾਫ ਦੇਖੋ ਸੰਧੂ ਸਾਹਿਬ ਕਿੱਡੀ ਮੈਂ ਆ।
ਲਓ ਵੀ ਜਿੰਨੇ ਵੀ ਇਹ ਭਰਾਵੋ,
ਦੁੱਧ 12 13 12 13 ਮਖੌਲਾ ਕਰੂਗੀ 12 13 ਦੀ।
ਠੀਕ ਆ ਜੀ, ਜਿੰਨੀ ਵੀ ਸਾਫ ਸੁਥਰੀ ਹੈ ਕਰਮਾਂ ਵਾਲੀ। ਬਾਕੀ ਇਹ ਜਿਹੜਾ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਰਹੇ ਆ। ਸੋ ਸਾਫ ਸੁਥਰਾ ਲੇਵਾ ਕਰਮ ਵਾਲੀ ਦਾ।
ਚੱਡੇ ਦੀ ਬੜੀ ਸਫਾਈ ਹੈ ਸੰਧੂ ਸਾਹਿਬ, ਆਹ ਚੀਜ਼ ਵੇਖੋ।
ਸੋ ਤੀਜਾ ਸੂਆ, ਨਹੀਂ ਨਹੀਂ ਬਹੁਤ ਵਧੀਆ, ਚੰਗੀ ਆ, ਸਾਫ ਆ ਬਹੁਤ ਹੀ ਜ਼ਿਆਦਾ ਥੱਲੇੋਂ ਕਰਮ ਵਾਲੀ।
ਹਾਂਜੀ ਹਾਂਜੀ
ਲੈ ਵੀ ਸੰਦੀਪ, ਕੀ ਮੁੱਲ ਕੀ ਡਿਮਾਂਡ ਰਹੂਗੀ?
ਸੰਧੂ ਸਾਹਿਬ ਇੱਕ 5 ਮੰਗੀ, ਇੱਕ 10 ਮੰਗੀ, ਆਪਾਂ ਨਹੀਂ ਜੇ ਮੰਗਣਾ।
ਹਾਂ,
ਲੱਖ ਦੀ ਦੇ ਦਈਏ ਵੀ,
ਨਹੀਂ ਮੰਗਣਾ ਫਿਰ ਆਪਾਂ ਜਾਇਜ਼ ਕਰਕੇ ਦਈਏ।
ਪੂਰੇ 90 ਦੀ ਜਾਣ ਦੀਏ।
90 ਦੀ ਬੂਰੀ ਵੀ 90 90 ਦੀ, ਇਹ ਵੀ 90।
ਹਾਂ ਇਹ ਵੀ 90 ਦੀ।
ਬਾਕੀ ਪਾ ਦੀ ਫਰਕ ਥੋੜਾ ਬਹੁਤਾ।
ਇੱਕੋ ਹੀ ਗੱਲ ਕਰ ਦਈਏ, 86,000 ਦੀ ਦੇ ਦਾਂਗੇ ਜੱਸ ਨੂੰ, ਉਹ ਤੇ ਛੋੜ ਹੀ ਹੋਣੀ 100 ਰੁਪਇਆ,
ਬਿਲਕੁਲ ਜੀ, ਠੀਕ ਆ। ਲਓ ਵੀ 86,000 ਦੀ ਇਹ ਦੋਸਤੋ ਮੱਝ ਚੱਕੋ, 86,000 ਦੀ।
100 ਰੁਪਇਆ ਛੋੜ ਹੀ ਹੋਣੀ ਆ।
100 ਰੁਪਈਆ ਚਲੋ ਖੁਸ਼ੀ ਨਾਲ ਮਾਨਤਾਨ ਹੋਊਗਾ, ਛੋਟ ਹੋ ਜੂਗੀ।
ਸੰਧੂ ਸਾਹਿਬ ਜਿਹੜੀ ਗੱਲ ਕਰਾਂਗੇ ਵੇਖੋ ਮੁੜ ਕੇ ਆਪਾਂ ਟੁੱਟਣਾ ਨਹੀਂ ਤੇ ਪਹਿਲਾਂ ਆਪਾਂ ਵੱਧ ਮੰਗਣਾ ਨਹੀਂ।
ਬਸ ਜੀ ਬਸ। ਆਹ ਦੇਖੋ ਵੀ ਸਾਰੇ ਪਾਸਿਓਂ ਕਰਮ ਵਾਲੀ ਕਰੋ ਚੈੱਕ, ਸਾਫ ਸੁਥਰੀ ਆ, ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀਆਂ ਕਰ ਕਰ ਲੈ ਕੇ ਜਾਓ।
ਬਾਕੀ ਇੱਧਰ ਦੇਖੋ ਰੇਸ਼ਮ ਵਰਗਾ ਪਿੰਡਾ ਸੰਧੂ ਸਾਹਿਬ, ਪਤਲੇ ਚੰਮ ਦੀ ਬਿਲਕੁਲ ਝੋਟੀ ਆ।
ਹਾਂ, ਵੀ ਨਿਰਾ ਮੱਖਣ ਉਹਦੀ ਗੱਲ ਸੁਣੋ ਹਨਾ।
ਆਹ ਵੇਖੋ ਬਿਲਕੁਲ ਪਤਲੇ ਚੰਮ ਦੀ ਝੋਟੀ ਆ।
ਹਾਂ, ਵੀ ਚੰਗੀ ਆ।
ਤੇ ਭਾਅ ਵੀ ਕਿਹੜਾ ਸੰਧੂ ਸਾਹਿਬ, 60 60 65 65 70 ਹਜ਼ਾਰ ਨੂੰ ਟੋਕਰਾਂ ਵੀ ਗੰਦੀਆਂ।
ਬਿਲਕੁਲ। ਤੇ ਇੱਧਰ ਦੂਜੇ ਸੂਬੇ।
ਆਹ ਦੂਜੇ ਸੂਏ ਆ ਗਈ ਝੋਟੀ ਗਾੜੀ। ਹਾਂਜੀ।
ਲੈ ਵੀ ਇਹ ਵੀ ਗੱਭਣ ਆ ਗਈ ਆ।
ਗੱਭਣ ਆ ਗਈ, ਪਹਿਲੇ ਸੂਏ ਸੰਧੂ ਸਾਹਿਬ 10 ਕਿਲੋ ਦੁੱਧ ਦਿੱਤਾ ਝੋਟੀ ਨੇ।
ਠੀਕ ਆ।
ਬਾਕੀ ਚੰਗੀ ਹੈ ਥਣ ਚੱਡੇ, ਸਫਾਈ ਦੀ ਸਫਾਈ ਵੇਖੋ ਕਿੱਡੀ ਜ਼ਿਆਦਾ ਚੰਗੀ ਆ।
ਬਾਕੀ ਆਹ ਵੇਖੋ ਜੀ, ਹੈਂ।
ਤੇ ਪਰ ਮੋਗੇ ਵਰਗੀ, ਪਿੱਛੇ ਭਾਰ ਤੇ ਕੋਈ ਵੀ ਭਾਰ ਪਾਵੇ, ਪਿੱਛਾ ਮਾਰੇ, ਕੋਈ ਫੁੱਲ ਗਾਰੰਟੀ ਹੋਗੀ ਆਪਣੇ ਘਰ ਲੱਦ ਕੇ ਮੈਂ ਕੱਲ ਦੀ।
ਠੀਕ ਆ।
ਪੋਲੀ ਰੂ ਵਰਗੀ ਸੰਧੂ ਸਾਹਿਬ।
ਵਿਖਾਲਾ ਵਖੂਲਾ ਚੰਗਾ ਹੈ ਨਾ।
ਮੈਂ ਨਾ ਝੋਟੀ ਬਹੁਤ ਜ਼ਿਆਦਾ ਚੰਗੀ ਹੈ ਜੀ।
ਲਓ ਵੀ ਦੂਜਾ ਸੂਆ ਝੋਟੀ ਮੇਰੇ ਭਰਾ ਮਾਰੋ ਨਿਗਾਹ, ਦੂਜਾ ਸੂਆ ਝੋਟੀ ਨੇ ਸੂਣਾ, ਠੀਕ ਆ। ਸਿੰਗਲ ਗੱਡੀ, ਪਤਲਾ ਪਿੰਡਾ, ਬਾਕੀ ਲੇਵੇ ਲੂਵੇ ਦੀ ਕਰਮਾਂ ਵਾਲੀ ਬਾਕਮਾਲ ਹੀ ਆ, ਉਨੀ ਗਾਂਹ ਤੇ ਉਨੀ ਪਿਛਾਂਹ, ਬਿਲਕੁਲ ਸਾਰ ਨਾਲ ਹੀ ਲੇਵਾ ਲਾਈ ਫਿਰਦੀ।
ਸੰਧੂ ਸਾਹਿਬ, ਪਹਿਲੇ ਸੂਏ ਝੋਟੀ ਨੇ 10 ਕਿਲੋ ਦੁੱਧ ਦਿੱਤਾ ਵਾ, ਚਲੋ ਗਾੜੀ ਮਹਾਰਾਜ ਮਿਹਰ ਕਰੇ, ਦੂਜਾ ਸੂਆ ਝੋਟੀ 12-13 ਕਿਲੋ ਆਰਾਮ ਨਾਲ ਮਖੌਲਾਂ ਕਰੂਗੀ।
ਆਹ ਦੇਖੋ।
ਕੱਦ ਵੀ ਸੋਹਣਾ, ਚੰਮ ਵੀ ਬਿਲਕੁਲ ਪਤਲਾ, ਝੋਟੀ ਵੀ ਚੰਗੀ।
ਹਾਂ। ਨਹੀਂ ਸਿੰਗ ਅੱਜ ਵੈਸੇ ਮੱਝਾਂ ਚੱਲ ਚਲੋ ਤਿੰਨੇ ਮਾਲ ਤਾਂ ਆਉਂਦਾ ਰਹਿੰਦਾ, ਪਰ ਸਿੰਗ ਸੁੰਗ ਵਾਲੇ ਪਾਸਿਓਂ ਕਰਮਾਂ ਵਾਲੀਆਂ ਇੱਕੋ ਜਿਹੀਆਂ ਸ਼ਕੀਨ ਹੀ ਆ।
ਇੱਕੋ ਜਿਹੀ ਕਿਹਾ, ਬਾਕੀ ਸਿੰਗਲ ਹੱਡੀ ਦੀਆਂ ਤਿੰਨੇ ਹੀ।
ਸਿੰਗਲ ਹੱਡੀ। ਲਓ ਵੀ ਰੇਟ ਵੀ ਤਕਰੀਬਨ ਚਲੋ 2-4 ਹਜ਼ਾਰ ਕਿਸੇ ਦਾ ਵੱਧ, 2-4 ਹਜ਼ਾਰ ਘੱਟ, ਰੇਟ ਵੀ ਉੱਥੇ ਕੀ ਆ।
ਬਿਲਕੁਲ ਜਾਇਜ਼ ਭਾਅ ਸੰਧੂ ਸਾਹਿਬ ਦੱਸੇ ਆ, ਬਾਹਰ ਸਵਾ ਸਵਾ ਲੱਖ ਤੋਂ ਮੈਂਹ ਨਹੀਂ ਮਿਲਦੀ ਘੱਟ ਕਿਤੋਂ ਵੀ।
ਆਹ ਕਰੋ ਚੈੱਕ। ਨਹੀਂ ਬਹੁਤ ਵਧੀਆ ਚੰਗੀ ਆ। ਸੋ ਦਿਨ ਕਰਮਾਂ ਵਾਲੀ ਲੈ ਜੇ 5 4, 4-5 ਦਿਨਾਂ ਦੇ ਵਿੱਚ ਵਿੱਚ ਆਈ ਖਲੋਤੀ ਆ, ਠੀਕ ਆ।
ਬਸ ਸੂਪੂ ਕੀ ਕਰਮਾਂ ਵਾਲੀ ਕੇ।
ਸੋ ਝੋਟੀ ਆ ਇੰਨਾ ਵੀ ਠੰਡੀ ਆ, ਹੁਣ ਜਿਵੇਂ ਚਲੋ ਆਮ ਨਾਰਮਲ ਘਰਾਂ ਦੇ ਵਿੱਚੋਂ ਪਸ਼ੂ ਆਉਂਦੇ, ਕੋਈ ਭਜਾਕਲ ਜੀ ਨਹੀਂ।
ਨਾ ਨਾ ਨਾ, ਕੋਈ ਡਰਾਕਲ ਨਹੀਂ, ਕੋਈ ਠੰਡੀ ਧੀਰੀ ਆ।
ਹਾਂ,
ਮੈਂ ਨਾ ਇਤਨਾ ਬਹਿ ਕੇ ਤੇਪਲੀ ਸੰਧੂ ਸਾਹਿਬ ਏਡੀ ਚੰਗੀ ਨਿਕਲੀ ਕਰਮਾਂ ਵਾਲੀ ਹਿਸਾਬ ਨਹੀਂ।
ਠੀਕ ਠੀਕ ਆ। ਲਓ ਜੀ, ਸੋ ਇਹ ਲੇਵਾ, ਬਾਕੀ ਥਣ ਥੁਣ ਸਾਈਜ਼ ਇੱਕੋ ਜਿਹਾ, ਠੀਕ ਆ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਵਿਰਲਵੰਡ ਚੰਗੇ ਆ। ਇਧਰ ਬਹਿਣੀ, ਇੱਕ ਬਹਿਣੀ ਵਾਲੀ ਪਾਸੇ ਤੁਹਾਨੂੰ ਹੋਰ ਦਿਖਾ ਦਈਏ ਆਪਾਂ, ਆ ਲਓ।
ਸਾਫ ਸੁਥਰੀ ਜਿੰਨੀ ਹੈਗੀ ਸੰਧੂ ਸਾਹਿਬ।
ਸੰਦੀਪ, ਦਵਾੜ ਕੀ ਮੁੱਲ ਕਰਦਾ?
ਸੰਧੂ ਸਾਹਿਬ, ਮੁੱਲ 95,000, 90 ਦੀ ਦੇ ਦਈਏ ਜੱਸ ਨੂੰ।
90 ਦੀ?
ਹਾਂਜੀ।
ਰਿਆਇਤ ਕਰਕੇ ਕੋਈ ਬਿਲਕੁਲ ਗੱਲ।
4000 ਛੋਟ ਕਰ ਦੋ, 86,000 ਦੀ ਦੇ ਦਾਂਗੇ ਜੀ।
86 ਦੀ?
ਜੱਸ ਨੂੰ 86 ਦੀ ਦੇ ਦਾਂਗੇ।
86 ਦੀ।
85 ਦੀ ਜਾਣ ਦਾਂਗੇ ਯਾਰ, ਫਿਰ ਕਿਹੜੀ ਗੱਲ ਜੇ ਇੰਨੇ ਦਿਨਾਂ ਬਾਅਦ ਵੀਡੀਓ ਪਾਈ ਤੇ।
ਲੈ ਵੀ 85,000 ਦੀ।
85 ਦੀ ਉਹ, 85 ਦੀ ਇਹ।
ਖੁੱਲੇ ਗੱਫੇ।
ਖੁੱਲੇ ਗੱਫੇ। ਜੇ ਕੋਈ ਸੰਧੂ ਸਾਹਿਬ ਆਖੂਗਾ 50 ਕਿਲੋਮੀਟਰ ਤੱਕ ਜੋੜਾ ਇਕੱਠਾ ਲਊ ਤਾਂ ਮੈਂ ਪਹੁੰਚ ਫ੍ਰੀ ਕਰ ਦੂੰਗਾ।
50 ਕਿਲੋਮੀਟਰ ਤੱਕ।
50 ਕਿਲੋਮੀਟਰ ਜੇ ਕੋਈ ਜੋੜਾ ਇਕੱਠਾ ਲਵੇ ਤੇ।
ਲਓ ਵੀ ਜੋੜੀ ਕੋਈ ਭਰਾ ਪਾਉਂਦਾ ਤੇ 85 85,000 ਦਾ ਇਹ ਰਹੂਗਾ, ਠੀਕ ਆ ਜੀ, 1,70,000 ਦੀ ਜੋੜੀ ਤੇ 50 ਕਿਲੋਮੀਟਰ ਤੱਕ ਜਿਹੜੀ ਪਹੁੰਚ ਹੋ ਜਾਊਗੀ, 50 ਕਿਲੋਮੀਟਰ ਤੱਕ ਜਿਹੜੀ ਪਹੁੰਚ ਹੋ ਜਾਊਗੀ, ਠੀਕ ਹੈ ਜੀ, ਇਹਨਾਂ ਪਸ਼ੂਆਂ ਦੀ। ਬਾਕੀ ਇੱਕ ਬੂਰੀ ਮੱਝ ਵਿਖਾਈ ਹੈ ਭਰਾਵਾਂ ਨੇ ਵੀ, ਬਹੁਤ ਜ਼ਿਆਦਾ ਬਾਕਮਾਲ ਹੀ ਆ, ਚੰਗਾ ਪੀਸ ਆ।
ਬਿਲਕੁਲ ਜਾਇਜ਼ ਭਾਅ ਵਾ। ਬਾਕੀ ਤਿੰਨੇ ਪਸ਼ੂ ਇੱਕ ਵਾਰੀ ਵੀਡੀਓ ਮਾਰ ਕੇ ਵਿਖਾ ਦਿਓ ਸੰਧੂ ਸਾਹਿਬ ਕੈਮਰਾ, ਤਿੰਨੇ ਬਹੁਤ ਚੰਗੇ ਆ।
ਹਾਂ, ਤੇ ਚੰਗੀਆਂ ਮੱਝਾਂ, ਚਲੋ ਕਿਸੇ ਭਰਾ ਨੇ ਸਿੰਗਲ ਪਾਉਣੀ ਆ, ਕਿਸੇ ਦਾ ਦੋਵਾਂ ਦਾ ਵਿਚਾਰ ਬਣ ਜਾਂਦਾ, ਆਪਦੀ ਵਿਉਂਤ ਲਾ ਲੈਣਾ, ਹਨਾ।
ਮੱਝਾਂ ਵੀ ਚੰਗੀਆਂ ਤੇ ਭਾਅ ਵੀ ਬਿਲਕੁਲ ਜਾਇਜ਼। ਹਾਂ ਹਾਂਜੀ ਸੰਧੂ ਸਾਹਿਬ ਜੀ।
ਲਓ ਵੀ ਇਹ ਦੋਸਤੋ ਅੱਜ ਮਾਲ ਸੀਗਾ ਵੀਰ ਸੰਦੀਪ ਦੇ ਅੱਡੇ ਤੇ, 6 ਨਗ ਦਿਖਾਏ ਆ ਭਰਾਵਾਂ ਨੂੰ। ਸੋ ਹਰ ਜਗ੍ਹਾ ਤੇ ਆਪੋ ਆਪਣੀ ਜਗ੍ਹਾ ਤੇ ਸਾਰੇ ਫਿੱਟ ਫਾਟ ਆ। ਰੇਟ ਪਰ ਤੇ ਅਕੋਰਡਿੰਗ ਮੇਰਾ ਭਰਾ ਜਿਹੜਾ ਕਿਸੇ ਨੂੰ ਪਸੰਦ ਆਉਂਦਾ ਉਸੇ ਪਸ਼ੂ ਦੀ ਗੱਲਬਾਤ ਕਰ ਲਿਓ। ਇਧਰ ਇੱਕ ਚੰਗੀ ਵੱਡੀ ਵਹਿੜ ਤੁਹਾਨੂੰ ਦਿਖਾਤੀ ਆ ਐਰ ਸ਼ਹਿਰ ਦੇ ਵਿੱਚ।
ਸੋ ਚੰਗੀ ਬਣੀ ਥਣੀ ਆ ਕਰਮਾਂ ਵਾਲੀ। ਸੋ ਥੱਬਿਆਂ ਦਾ ਲੇਵਾ ਬਣਾਈ ਆਉਂਦੀ ਆ ਤੇ ਮੁੱਲ ਤੁਹਾਨੂੰ ਦੱਸ ਹੀ ਦਿੱਤਾ, ਵੱਡੇ ਹਾਈਟ ਕੱਦ ਦੇ ਵਿੱਚ ਆ।
ਬਹੁਤ ਵੱਡੀ ਵਹਿੜ ਹੈ ਸੰਧੂ ਸਾਹਿਬ, ਕੋਈ ਸ਼ੱਕ ਨਹੀਂ ਕਰਮਾਂ ਵਾਲੀ ਚ।
ਠੀਕ ਆ। ਲੈ ਵੀ ਸੰਦੀਪ, ਇੱਕ ਕੰਟੈਕਟ ਨੰਬਰ ਵੀਰੇ ਕਰ ਦਈਏ ਸਾਂਝਾ ਆਪਣਾ।
ਸੰਧੂ ਸਾਹਿਬ, ਨੰਬਰ ਆਪਣਾ ਹੈਗਾ ਜੀ 8437038939, ਇੱਕ ਹੈਗਾ ਜੀ 9814638939।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸੋ ਦੋਸਤੋ, ਇਹ ਅੱਜ ਨਗ ਸੀਗੇ ਵੀਰ ਸੰਦੀਪ ਸਿੰਘ ਦੇ ਕੋਲ, ਭੁੱਲਰ ਡੇਅਰੀ ਫਾਰਮ, ਪਿੰਡ ਸੁਰ ਸਿੰਘ। ਸੋ ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਪੂਰੀ ਵੀਡੀਓ ਵੇਖੀ ਹੈ, ਸ਼ੇਅਰ ਕੀਤੀ ਹੈ, ਲਾਈਕ ਕੀਤੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।